ਇੱਕ ਭਰਾ ਆਪਣੀ ਭੈਣ ਦੇ ਨਾਲ ਅੜੀ ਰੱਖਦਾ ਕਿਉਂਕਿ ਉਹਦੀ ਭੈਣ ਨੇ ਆਪਣੀ ਮਰਜ਼ੀ ਨਾਲ ਵਿਆਹ ਕਰਵਾਇਆ ਹੁੰਦਾ, ਪਰ ਮਾਪਿਆਂ ਦੀ ਸਹਿਮਤੀ ਨਾਲ ਵਿਆਹ ਕਰਵਾਇਆ ਹੁੰਦਾ। ਸਾਰੀ ਜ਼ਿੰਦਗੀ ਉਹ ਭੈਣ ਨੂੰ ਜਲੀਲ ਵੀ ਕਰਦਾ, ਉਹਦੇ ਨਾਲ ਵਰਤ ਵਰਤਾਰਾ ਵੀ ਨਹੀਂ ਰੱਖਦਾ, ਪਰ ਅੰਤ ਸਮੇਂ 'ਚ ਆ ਕੇ ਜਦੋਂ ਭਰਾ ਸੁਧਰਦਾ ਤਦ ਤੱਕ ਭੈਣ ਆਪਣਾ ਫੈਸਲਾ ਸੁਣਾ ਦਿੰਦੀ ਆ। ਇੱਕ ਐਸਾ ਫੈਸਲਾ ਜਿਹੜਾ ਸਾਰੇ ਪਰਿਵਾਰ ਨੂੰ ਹੈਰਾਨ ਕਰ ਦਿੰਦਾ। ਇਸ ਕਹਾਣੀ ਬਾਰੇ ਗੱਲ ਕਰਾਂਗੇ। ਪ੍ਰਭਜੋਤ ਇੱਕ ਸਧਾਰਨ ਪਰਿਵਾਰ ਦੀ ਚੰਗੀ ਕੁੜੀ ਜਿਹੜੀ ਕਾਲਜ ਪੜ੍ਹਦੀ ਆ। ਉਹ ਆਪਦੇ ਮਾਪਿਆਂ ਦੇ ਘਰ ਇਕੱਲੀ ਕੁੜੀ ਹੁੰਦੀ ਆ, ਉਹਦਾ ਕੋਈ ਭੈਣ ਭਰਾ ਨਹੀਂ ਹੁੰਦਾ, ਪਰ ਉਹਦੇ ਚਾਚੇ ਦਾ ਮੁੰਡਾ ਗੁਰੀ, ਦੋ ਪਰਿਵਾਰ ਇਕੱਠੇ ਰਹਿੰਦੇ ਹੁੰਦੇ ਆ। ਦੋਨਾਂ ਦੀ ਪਰਵਰਿਸ਼ ਇੱਕੋ ਹੀ ਜਗ੍ਹਾ ਹੁੰਦੀ ਆ। ਗੁਰੀ ਉਹਦੇ ਤੋਂ ਚਾਰ ਸਾਲ ਵੱਡਾ ਹੁੰਦਾ।
ਹੂੰ।
ਸਕੂਲ ਵੀ ਇਕੱਠੇ ਜਾਂਦੇ ਆ, ਬਹੁਤ ਲਾਡਲੇ ਰੱਖੇ ਹੁੰਦੇ ਆ। ਦੋਨਾਂ ਭਰਾਵਾਂ ਦਾ ਇਹੀ ਸਬਰ ਹੁੰਦਾ ਕਿ ਇੱਕ ਪਾਸੇ ਭੈਣ ਆ, ਦੂਜੇ ਪਾਸੇ ਭਰਾ ਵਾ, ਵੀ ਠੀਕ ਆ, ਜੋ ਮਾਲਕ ਨੇ ਦਿੱਤਾ ਸਬਰ ਸ਼ੁਕਰ ਹੈ।
ਹੂੰ ਹੂੰ।
ਪ੍ਰਭਜੋਤ ਘਰ ਦੇ ਕੰਮਾਂ ਵਿੱਚ ਬਹੁਤ ਸੁਹਨਰੀ ਹੁੰਦੀ ਹੈ, ਇੱਜ਼ਤਾਂ ਦਾ ਬਹੁਤ ਖਿਆਲ ਹੁੰਦਾ। ਉਹਦੇ ਬਾਪ ਨੇ ਉਹਨੂੰ ਇੱਕੋ ਗੱਲ ਦੱਸੀ ਸੀ ਸਮੇਂ ਦੀ ਹਵਾ ਵੇਖ ਕੇ ਕਿ ਜੇ ਤੈਨੂੰ ਕੋਈ ਵੀ ਪਸੰਦ ਵੀ ਆਇਆ, ਤੂੰ ਕੋਈ ਗਲਤ ਕਦਮ ਨਾ ਚੱਕੀ, ਤੂੰ ਸਾਨੂੰ ਦੱਸੀ, ਮੁੰਡਾ ਜਾਤ ਬਰਾਦਰੀ ਦਾ ਹੋਣਾ ਚਾਹੀਦਾ, ਆਪਾਂ ਤੇਰਾ ਵਿਆਹ ਕਰਾਂਗੇ। ਕਿਉਂਕਿ ਉਹਦਾ ਬਾਪ ਇੱਕ ਸਰਕਾਰੀ ਟੀਚਰ ਸੀ, ਉਹਨੂੰ ਸਮਾਜ 'ਚ ਵਿਚਰਦਿਆਂ ਇਹ ਗੱਲ ਪਤਾ ਸੀਗੀ ਵੀ ਦੁਨੀਆ 'ਤੇ ਕੁਛ ਵੀ ਹੋ ਜੇ ਪਰ ਜਾਤ ਪਾਤ ਦਾ ਵਿਤਕਰਾ ਕਦੇ ਨਹੀਂ ਦੂਰ ਜਾਂਦਾ, ਇਹਨੇ ਹਮੇਸ਼ਾ ਸਮਾਜ ਦੇ ਵਿੱਚ ਇਸੇ ਤਰ੍ਹਾਂ ਰਹਿਣਾ ਅਤੇ ਇਹਦਾ ਕੋਈ ਤੋੜ ਨਹੀਂ ਹੈ।
ਹੂੰ।
ਜਦੋਂ ਪ੍ਰਭਜੋਤ ਸਕੂਲ ਹੁੰਦੀ ਆ ਤਾਂ ਉਹ ਆਪਦੇ ਉਹਦਾ ਬਾਪ ਵੀ ਉੱਥੇ ਪੜ੍ਹਾਉਂਦਾ ਹੁੰਦਾ। ਗੁਰੀ ਅਤੇ ਪ੍ਰਭਜੋਤ ਦੋਨੋਂ ਭੈਣ ਭਰਾ ਇਕੱਠੇ ਉੱਥੇ ਹੀ ਪੜ੍ਹਦੇ ਹੁੰਦੇ ਆ ਪਿੰਡ ਦੇ ਸਕੂਲ 'ਚ। ਫਿਰ ਹੌਲੀ ਹੌਲੀ ਉਹ ਕਾਲਜ ਵੱਲ ਵੱਧਦੇ ਆ।
ਹੂੰ।
ਗੁਰੀ ਆਪਦੇ ਬਾਪ ਦੀ ਤਰ੍ਹਾਂ ਥੋੜ੍ਹਾ ਜਿਹਾ ਗਰਮ ਸੁਭਾਅ ਦਾ ਹੁੰਦਾ। ਕਈ ਭਰਾ ਹੁੰਦੇ ਆ ਜਿਹੜੇ ਬਹੁਤ ਪੋਜੈਸਿਵ ਹੁੰਦੇ ਆ ਭੈਣਾਂ ਨੂੰ ਲੈ ਕੇ, ਤਾਂ ਗੁਰੀ ਦਾ ਵੀ ਸੁਭਾਅ ਇਹੋ ਜਿਹਾ ਹੀ ਸੀ। ਉਹ ਨਿੱਕੀਆਂ ਨਿੱਕੀਆਂ ਗੱਲਾਂ 'ਤੇ ਹਾਸੇ ਖੇਡਿਆਂ 'ਚ ਉਹ ਆਪਦੀ ਭੈਣ ਨੂੰ ਰੋਕਦਾ ਟੋਕਦਾ ਰਹਿੰਦਾ ਸੀ।
ਹੂੰ।
ਤਾਂ ਪ੍ਰਭਜੋਤ ਦੀ ਮਾਂ ਇਹ ਕਹਿ ਦਿੰਦੀ ਹੁੰਦੀ ਸੀ ਵੀ ਭਰਾ ਇੱਦਾਂ ਦੇ ਹੀ ਹੁੰਦੇ ਆ, ਵੀ ਜਿਵੇਂ ਹੁਣ ਤੇਰਾ ਬਾਪ ਹੈ, ਉਹਨੇ ਸਾਡੇ 'ਤੇ ਵੀ ਇੱਕ ਤਰ੍ਹਾਂ ਦੀ ਤੜੀ ਰੱਖੀ ਆ, ਵੀ ਕੁਛ ਰਿਸ਼ਤੇ ਐਸੇ ਹੁੰਦੇ ਆ ਜਿਹੜੇ ਸਾਰੀ ਉਮਰ ਤੁਹਾਨੂੰ ਘੂਰਦੇ ਰਹਿੰਦੇ ਆ, ਪਰ ਉਹ ਤੁਹਾਡੀ ਸਲਾਮਤੀ ਅਤੇ ਤੁਹਾਡੀ ਇੱਜ਼ਤ ਚਾਹੁੰਦੇ ਹੁੰਦੇ ਆ।
ਹੂੰ।
ਪ੍ਰਭਜੋਤ ਇੰਨੀ ਕੁ ਸਹੀ ਕੁੜੀ ਸੀਗੀ ਕਿ ਉਹ ਇਹ ਹਮੇਸ਼ਾ ਕਹਿੰਦੀ ਹੁੰਦੀ ਸੀਗੀ ਵੀ ਮੈਨੂੰ ਕਹਿਣ ਦਾ ਕੋਈ ਫਾਇਦਾ ਨਹੀਂ, ਕਿਉਂਕਿ ਮੈਂ ਕੋਈ ਇੱਦਾਂ ਦਾ ਕਦਮ ਹੀ ਨਹੀਂ ਚੁੱਕਣਾ। ਜਿਹੜਾ ਉਹਦਾ ਪਿਓ ਮਾਸਟਰ ਨਰਿੰਜਨ ਸਿੰਘ ਸੀਗਾ, ਉਹ ਬਹੁਤ ਚੰਗਾ ਇਨਸਾਨ ਸੀਗਾ। ਉਹ ਹਮੇਸ਼ਾ ਗੁਰੀ ਨੂੰ ਜ਼ਿਆਦਾ ਤਵੱਜੋ ਦਿੰਦਾ ਸੀਗਾ, ਆਪਣੀ ਧੀ ਪ੍ਰਭਜੋਤ ਨੂੰ ਤਾਂ ਦਿੰਦਾ ਹੀ ਦਿੰਦਾ ਸੀ, ਬਟ ਉਹਨੂੰ ਇਹ ਸੀਗਾ ਕਿ ਮੇਰੇ ਭਰਾ ਦਾ ਇਹ ਪੁੱਤ ਆ, ਮੇਰੀ ਧੀ ਦੇ ਉ ਸਿਰ 'ਤੇ ਸਾਰੀ ਉਮਰ ਦੇ ਮਾਪੇ ਆ, ਇਹ ਇੱਕੋ ਇੱਕ ਰਿਸ਼ਤਾ ਹੈ ਨਾ।
ਅੱਛਾ। ਹੂੰ।
ਉਹਦਾ ਬਹੁਤ ਧਿਆਨ ਰੱਖਦਾ ਸੀ ਅਤੇ ਉਹਨੂੰ ਪਿਆਰ ਵੀ ਬਹੁਤ ਕਰਦਾ ਸੀ। ਗੁਰੀ ਲੋਕਾਂ ਦੇ ਦੇਖ ਦਿਖਾਈਏ ਦੇ ਵਿੱਚ ਇਸੇ ਤਰ੍ਹਾਂ ਥੋੜ੍ਹਾ ਜਿਹਾ ਗਰਮ ਸੁਭਾਅ ਦਾ ਹੋ ਗਿਆ।
ਹੂੰ।
ਹਰ ਗੱਲ 'ਤੇ ਰੋਕ ਟੋਕ ਕਰਨੀ, ਆਪਣੀ ਭੈਣ ਨੂੰ ਕਾਲਜ ਨਾਲ ਲੈ ਕੇ ਜਾਣਾ, ਉੱਥੋਂ ਘਰੇ ਨਾਲ ਵਾਪਸ ਲੈ ਕੇ ਆਉਣਾ, ਕਿਤੇ ਵੀ ਜਾਣ ਆਉਣ ਕਰਨਾ। ਜਦੋਂ ਵੀ ਪ੍ਰਭਜੋਤ ਕੋਈ ਫੈਸਲਾ ਲੈਂਦੀ ਤਾਂ ਉਹਦਾ ਉਹ ਭਰਾ ਗੁਰੀ ਹਰ ਗੱਲ ਦੇ ਵਿੱਚ ਇਨਵੋਲਵ ਹੁੰਦਾ। ਰਿਸ਼ਤੇਦਾਰੀ 'ਚ ਵੀ ਜਾਣਾ ਹੁੰਦਾ ਤਾਂ ਪ੍ਰਭਜੋਤ ਦੀ ਮਾਂ ਗੁਰੀ ਨਾਲ ਰਾਏ ਕਰਦੀ ਵੀ ਇਹਨੂੰ ਫਲਾਨੀ ਜਗ੍ਹਾ ਭੇਜਣਾ।
ਹੂੰ।
ਤਾਂ ਪ੍ਰਭਜੋਤ ਨੂੰ ਇੱਕ ਵਾਰ ਤਾਂ ਇਹ ਇਰੀਟੇਸ਼ਨ ਹੋਣ ਲੱਗ ਗਈ ਵੀ ਮੈਂ ਕਿਤੇ ਵੀ ਜਾਣਾ ਹੁੰਦਾ ਵੀ ਮਾਂ ਨਿੱਕੇ ਨਿੱਕੇ ਫੈਸਲੇ ਗੁਰੀ ਦੇ ਹੱਥ 'ਚ ਦੇ ਦਿੰਦੀ ਆ, ਚਾਹੇ ਉਹ ਵੱਡਾ, ਉਹ ਉਹਦਾ ਬਹੁਤ ਰਿਗਾਰਡ ਕਰਦੀ ਸੀ। ਹੁਣ ਮਾਸਟਰ ਨਰਿੰਜਨ ਸਿੰਘ ਨੂੰ ਵੀ ਇਹ ਸੀਗਾ ਵੀ ਮੇਰੇ ਦੋਨੋਂ ਬੱਚੇ ਇੱਕੋ ਜਿਹੇ ਮੈਂ ਪਾਲੇ ਹੋਏ ਆ। ਉਹ ਆਪਦੇ ਭਰਾ ਦੇ ਪੁੱਤ ਨੂੰ ਵੀ ਆਪਣਾ ਪੁੱਤ ਹੀ ਜਾਣਦਾ ਸੀ। ਪਰਿਵਾਰ ਦੋਵੇਂ ਬਹੁਤ ਸੋਹਣੇ ਚੱਲੀ ਜਾਂਦੇ ਸੀ, ਪਰ ਪ੍ਰਭਜੋਤ ਦੇ ਕਿਸੇ ਵੀ ਫੈਸਲੇ ਤੇ ਮੋਹਰ ਗੁਰੀ ਦੀ ਹੀ ਲੱਗਣੀ ਹੁੰਦੀ ਸੀ।
ਹੂੰ।
ਇੱਕ ਦਿਨ ਘਰ ਦੇ ਵਿੱਚ ਕਿਸੇ ਗੱਲ ਕਰਕੇ ਪ੍ਰਭਜੋਤ ਦੀ ਸਹੇਲੀ ਨੂੰ ਲੈ ਕੇ ਕੋਈ ਰਫੜ ਪੈਂਦਾ, ਤਾਂ ਗੁਰੀ ਕਹਿ ਦਿੰਦਾ ਕਿ ਇਹਨੂੰ ਉਹਨਾਂ ਦੇ ਨਾਲੋਂ ਆਉਣਾ ਜਾਣਾ ਹਟਾਉਣਾ।
ਅੱਛਾ।
ਤਾਂ ਪ੍ਰਭਜੋਤ ਨੂੰ ਇਹ ਗੱਲ ਅਜੀਬ ਲੱਗਦੀ ਆ ਵੀ ਚੰਗੀਆਂ ਭਲੀਆਂ ਕੁੜੀਆਂ ਨੇ, ਵੀ ਮੇਰਾ ਭਰਾ ਕਿਉਂ ਹਟਾ ਰਿਹਾ? ਪਰ ਉਹਨੂੰ ਸ਼ੱਕ ਪੈ ਗਿਆ ਵੀ ਇਹਦੇ ਪਿੱਛੇ ਕੋਈ ਹੋਰ ਗੱਲ ਹੈ।
ਹੂੰ। ਹੂੰ।
ਤਾਂ ਜਦੋਂ ਮਾਸਟਰ ਨਰਿੰਜਨ ਸਿੰਘ ਨੂੰ ਪਤਾ ਲੱਗਦਾ ਵੀ ਘਰ 'ਚ ਕਲੇਸ਼ ਹੋ ਕੇ ਹਟਿਆ, ਉਹਨੇ ਗੁਰੀ ਨੂੰ ਸਮਝਾਇਆ ਵੀ ਕੁੜੀਆਂ ਕਤਰੀਆਂ ਦਾ ਕੀ ਹੈ, ਤਾਂ ਹੱਸਦੀਆਂ ਖੇਡਦੀਆਂ ਇਕੱਠੀਆਂ ਹੋ ਜਾਂਦੀਆਂ, ਇਹਨਾਂ ਨੇ ਕਿਹੜਾ ਸਾਰੀ ਉਮਰ ਇਕੱਠੇ ਰਹਿਣਾ, ਵੀ ਜਦੋਂ ਵਿਆਹੀਆਂ ਗਈਆਂ ਵੱਖੋ ਵੱਖ ਹੋ ਜਾਣਗੀਆਂ।
ਹੂੰ।
ਮੁੰਡੇ ਤਾਂ ਫੇਰ ਵੀ ਵਰਤਦੇ ਰਹਿੰਦੇ, ਕੁੜੀਆਂ ਨੂੰ ਤਾਂ ਬਾਅਦ 'ਚ ਕੋਈ ਵਰਤਣ ਵੀ ਨਹੀਂ ਦਿੰਦਾ। ਤਾਂ ਗੁਰੀ ਕਹਿੰਦਾ ਕਿ ਮੈਂ ਸਮੇਂ ਨੂੰ ਹੋਰ ਹਿਸਾਬ ਨਾਲ ਵੇਖਦਾ, ਤੁਸੀਂ ਹੋਰ ਹਿਸਾਬ ਨਾਲ ਵੇਖਦੇ ਹੋ। ਉਹਨੇ ਇਹ ਗੱਲ ਵੀ ਕਹਿਤੀ, ਕਹਿੰਦਾ ਇੱਕ ਦਿਨ ਉਹ ਦਿਨ ਆਊਗਾ ਜਿੱਦਣ ਕਹਿੰਦਾ ਕਿਸੇ ਵੀ ਮੁੰਡੇ ਨੂੰ ਪਸੰਦ ਕਰਕੇ ਤੁਹਾਨੂੰ ਆ ਕੇ ਫੈਸਲਾ ਸੁਣਾ ਦੂਗੀ ਵੀ ਮੇਰਾ ਇਹਦੇ ਨਾਲ ਵਿਆਹ ਕਰੋ।
ਅੱਛਾ।
ਮਾਸਟਰ ਨਰਿੰਜਨ ਸਿੰਘ ਇਹ ਗੱਲ ਦਾ ਦਾਅਵਾ ਕਰਦਾ, ਕਹਿੰਦਾ ਮੈਨੂੰ ਪ੍ਰਭਜੋਤ ਦਾ ਪਤਾ, ਉਹ ਕੋਈ ਵੀ ਫੈਸਲਾ ਲੈਣ ਤੋਂ ਪਹਿਲਾਂ ਸਾਨੂੰ ਦੱਸੂਗੀ, ਸਾਡੇ ਫੈਸਲੇ ਤੇ ਪ੍ਰਭਜੋਤ ਮੋਹਰ ਲਾਊਗੀ, ਉਹ ਘਰੋਂ ਬਾਹਰ ਨਹੀਂ ਹੋ ਸਕਦੀ, ਉਹ ਬਾਗੀ ਨਹੀਂ ਹੋ ਸਕਦੀ।
ਹੂੰ।
ਹੁਣ ਗੁਰੀ ਤੇ ਪ੍ਰਭਜੋਤ ਦਾ ਕਾਲਜ ਇਕੱਠਿਆਂ ਦਾ ਚੱਲਦਾ, ਆਉਣ ਜਾਣ ਵੀ ਇਕੱਠੇ ਕਰਦੇ ਆ। ਪ੍ਰਭਜੋਤ ਨੂੰ ਇੱਕ ਮੁੰਡਾ ਚੰਗਾ ਲੱਗਦਾ, ਉਹ ਵੀ ਕਿਸੇ ਟੀਚਰ ਦਾ ਬੇਟਾ ਹੁੰਦਾ।
ਅੱਛਾ।
ਉਹ ਮੁੰਡਾ ਇੰਨਾ ਕੁ ਸੋਹਣਾ ਸੁਨੱਖਾ ਹੁੰਦਾ ਵੀ ਸਾਰੇ ਕਾਲਜ 'ਚ ਉਹਦੀ ਸਿਫਤ ਹੁੰਦੀ ਹੁੰਦੀ ਆ ਵੀ ਮੁੰਡਾ ਬਹੁਤ ਸੋਹਣਾ ਤੇ ਸਿਆਣਾ ਵੀ ਬਹੁਤ ਆ। ਪ੍ਰਭਜੋਤ ਨੂੰ ਉਹ ਮੁੰਡਾ ਪਸੰਦ ਆ ਗਿਆ, ਕਰਮਜੀਤ। ਕਰਮਜੀਤ ਵਰਗਾ ਮੁੰਡਾ ਪ੍ਰਭਜੋਤ ਸੁਪਨਿਆਂ 'ਚ ਸੋਚਦੀ ਹੁੰਦੀ ਸੀ ਵੀ ਜੇ ਪਾਰਟਨਰ ਹੋਵੇ ਤਾਂ ਇੱਦਾਂ ਦਾ ਹੋਵੇ, ਕਿਉਂਕਿ ਉਹਨੇ ਕਾਲਜ ਦੇ ਵਿੱਚ ਉਹਦਾ ਉੱਠਣ ਬੈਠਣ ਵੀ ਵੇਖ ਲਿਆ ਸੀ, ਉਹਨੂੰ ਸਾਰਾ ਕੁਝ ਪਤਾ ਲੱਗ ਗਿਆ ਸੀ। ਹੁਣ ਕਰਮਜੀਤ ਦੀ ਕਜ਼ਨ ਪ੍ਰਭਜੋਤ ਦੀ ਸਹੇਲੀ ਆ ਸੰਦੀਪ।
ਹੂੰ।
ਉਹਨੇ ਜਦੋਂ ਦੱਸਿਆ ਵੀ ਇਦਾਂ ਕਰਕੇ, ਉਹਨੇ ਕਿਹਾ ਵੀ ਇਹ ਤਾਂ ਮੇਰੇ ਚਾਚੇ ਦਾ ਮੁੰਡਾ। ਪ੍ਰਭਜੋਤ ਨੂੰ ਉਹਦੀਆਂ ਸਾਰੀਆਂ ਗੱਲਾਂ ਦੱਸਦੀ ਆ। ਉਹ ਕਹਿੰਦੀ ਆਪਣੀ ਕਿੰਨੀ ਗਹਿਰੀ ਦੋਸਤੀ ਆ, ਵੀ ਕਾਸ਼ ਇਹ ਦੋਸਤੀ ਆਪਣੀ ਰਿਸ਼ਤੇ 'ਚ ਬਦਲ ਜਾਵੇ।
ਹੂੰ।
ਤਾਂ ਸੰਦੀਪ ਦਾ ਵੀ ਇੱਕ ਤਰ੍ਹਾਂ ਨਾਲ ਜ਼ੋਰ ਸੀਗਾ ਕਿ ਉਹ ਕਰਮਜੀਤ ਨੂੰ ਵੀ ਮਨਾਉਂਦੀ, ਘਰੇ ਗੱਲ ਕਰਦੀ। ਕਰਮਜੀਤ ਵੀ ਪ੍ਰਭਜੋਤ ਨੂੰ ਪਸੰਦ ਕਰਦਾ ਸੀ। ਇਹ ਕਾਲਜ ਸਮੇਂ ਦੀ ਗੱਲ ਹੈ। ਹੁਣ ਇੱਧਰਲੇ ਪਾਸੇ ਗੁਰੀ ਜਿਹੜਾ ਪ੍ਰਭ ਤੇ ਪੂਰੀ ਨਜ਼ਰ ਕਾਲਜ 'ਚ ਵੀ ਰੱਖਦਾ ਸੀਗਾ, ਉਹਨੂੰ ਮਾੜੀ ਮਾੜੀ ਖਬਰ ਮਿਲਦੀ ਸੀ। ਪ੍ਰਭਜੋਤ ਨੂੰ ਜਦੋਂ ਕਰਮਜੀਤ ਬਾਰੇ ਪਤਾ ਲੱਗਦਾ ਸਾਰਾ ਕੁਝ, ਉਹਨੂੰ ਇਹ ਵੀ ਪਤਾ ਹੁੰਦਾ ਵੀ ਕਰਮਜੀਤ ਨੇ ਬਾਹਰ ਚਲੇ ਜਾਣਾ।
ਹੂੰ।
ਤਾਂ ਉਹ ਸੋਚਦੀ ਹੈ ਵੀ ਮੈਨੂੰ ਬਾਹਰ ਜਾਣ ਦਾ ਕੋਈ ਇੰਨਾ ਹੈ ਨਹੀਂ ਆ, ਠੀਕ ਹੈ ਲੋਕ ਕਮਾਈਆਂ ਲਈ ਜਾਂਦੇ ਆ, ਮੈਂ ਸਭ ਕੁਝ ਸੈਟਲ ਕਰ ਲੂੰ, ਪਰ ਮੈਂ ਵਿਆਹ ਕਰਮਜੀਤ ਨਾਲ ਕਰਾਉਂਗੀ। ਪ੍ਰਭ ਨੇ ਇਹ ਅੰਦਰੋਂ ਅੰਦਰੀ ਫੈਸਲਾ ਲੈ ਲਿਆ। ਉਹ ਖੁਸ਼-ਖੁਸ਼ ਰਹਿਣ ਲੱਗੀ। ਗੁਰੀ ਨੂੰ ਇਸ ਗੱਲ ਦਾ ਸ਼ੱਕ ਹੋਣ ਲੱਗਿਆ ਵੀ ਕੋਈ ਕਹਾਣੀ ਹੋਰ ਬਣ ਗਈ।
ਹੂੰ।
ਪ੍ਰਭ ਨੇ ਆਪਦੇ ਬਾਪ ਨੂੰ ਇੱਕ ਰਾਤ ਇਹ ਗੱਲ ਦੱਸਤੀ ਕਿ ਇੱਦਾਂ ਕਰਕੇ ਪਾਪਾ ਮੈਨੂੰ ਇੱਕ ਲੜਕਾ ਪਸੰਦ ਆ, ਮੈਂ ਉਹਦੇ ਨਾਲ ਹੀ ਵਿਆਹ ਕਰਵਾਉਣਾ। ਮੈਨੂੰ ਜਿੱਥੋਂ ਤੱਕ ਪਤਾ ਮੁੰਡਾ ਆਪਣੀ ਜਾਤ ਬਰਾਦਰੀ ਦਾ ਵੀ ਆ, ਮੁੰਡੇ ਦਾ ਸਟੇਟਸ ਵੀ ਆਪਣੀ ਫੈਮਿਲੀ ਨਾਲ ਮੈਚ ਕਰਦਾ, ਸਭ ਕੁਝ ਵਧੀਆ, ਤੁਸੀਂ ਅੱਗੇ ਹੋ ਕੇ ਇੱਕ ਵਾਰ ਪਤਾ ਕਰ ਲਿਓ, ਕਿਉਂਕਿ ਉਹ ਮੁੰਡੇ ਦੀ ਭੈਣ ਵੀ ਮੇਰੇ ਨਾਲ ਪੜ੍ਹਦੀ ਆ।
ਹੂੰ।
ਬਾਪ ਜਿਹੜਾ ਅਗਾਂਹ ਵਧੂ ਸੋਚ ਦਾ ਮਾਲਕ ਸੀ, ਉਹਨੇ ਸੋਚਿਆ ਵੀ ਮੇਰੇ ਬੱਚੇ ਦੀ ਤਰਬੀਅਤ ਅਸੀਂ ਇੰਨੀ ਅੱਛੀ ਕੀਤੀ ਹੈ, ਬੱਚਾ ਗਲਤ ਫੈਸਲਾ ਨਹੀਂ ਲਊਗਾ। ਉਹਨੇ ਇਹ ਸੋਚਿਆ ਕਿ ਕਿਉਂ ਨਾ ਅਸੀਂ ਇਸ ਗੱਲ ਤੇ ਗੌਰ ਕਰੀਏ, ਕਿਉਂਕਿ ਕੁੜੀ ਨੇ ਉਦੋਂ ਪਹਿਲਾਂ ਕੋਈ ਵੀ ਐਸੀ ਗੱਲ ਨਹੀਂ ਕੀਤੀ ਜਿੱਥੇ ਮਾਪਿਆਂ ਨੂੰ ਨਾ ਕਰਨੀ ਪੈ ਜੇ। ਉਹਨਾਂ ਨੇ ਜਿਹੜੀ ਚੜ੍ਹਦੀ ਉਮਰ ਆਪਣੇ ਬੱਚੇ ਨੂੰ ਗੱਲ ਕਹੀ ਸੀ ਵੀ ਕੱਲ੍ਹ ਨੂੰ ਤੈਨੂੰ ਕੋਈ ਪਸੰਦ ਆਉਂਦਾ, ਤੂੰ ਬਾਹਰ ਕਿਸੇ ਨਾਲ ਗੱਲ ਕਰਨ ਤੋਂ ਸਾਡੇ ਨਾਲ ਗੱਲ ਕਰਨੀ ਆ। ਤਾਂ ਨਰੰਜਨ ਸਿੰਘ ਨੇ ਆਪਣੇ ਘਰ ਵਾਲੀ ਨਾਲ ਗੱਲ ਕੀਤੀ, ਫਿਰ ਉਹਨਾਂ ਨੇ ਦਰਾਣੀਆਂ ਜਠਾਣੀਆਂ ਨੇ ਗੱਲ ਕੀਤੀ ਅੱਗੇ। ਉਹ ਘਰ 'ਚ ਜਦੋਂ ਗੱਲ ਫੈਲੀ, ਉਹ ਕਹਿੰਦੇ ਠੀਕ ਆ, ਆਪਾਂ ਦੇਖਾਂਗੇ, ਕਰਨਾ ਤਾਂ ਹੈ ਹੀ ਆ, ਜੇ ਬੱਚੇ ਦਾ ਕੋਈ ਮਨਪਸੰਦ ਸਾਥੀ ਮਿਲਦਾ ਤਾਂ ਇਦੂ ਪਰੇ ਕੀ ਚੀਜ਼ ਪਈ ਆ।
ਹੂੰ।
ਜਦੋਂ ਗੁਰੀ ਨੂੰ ਇਹ ਗੱਲ ਪਤਾ ਲੱਗਦੀ ਆ ਵੀ ਆਹ ਗੱਲ ਘਰ 'ਚ ਹੋ ਚੁੱਕੀ ਆ, ਉਸ ਰਾਤ ਗੁਰੀ ਘਰ ਨਹੀਂ ਹੁੰਦਾ। ਜਦੋਂ ਸ਼ਾਮ ਨੂੰ ਦੂਸਰੇ ਦਿਨ ਸ਼ਾਮ ਨੂੰ ਗੁਰੀ ਨੂੰ ਘਰ ਆਏ ਤੋਂ ਇਹ ਗੱਲ ਪਤਾ ਲੱਗਦੀ ਆ ਤਾਂ ਉਹ ਘਰ 'ਚ ਕਲੇਸ਼ ਪਾ ਕੇ ਬੈਠ ਜਾਂਦਾ।
ਅੱਛਾ।
ਉਹ ਕਹਿੰਦਾ ਮੈਨੂੰ ਤਾਂ ਪਹਿਲਾਂ ਹੀ ਪਤਾ ਸੀ, ਕਹਿੰਦਾ ਕੋਈ ਹਫ਼ਤੇ 'ਚ ਜਾਣ ਕੇ ਥੋੜ੍ਹੀ ਹਾਮੀ ਕਰਦਾ ਹੁੰਦਾ, ਕਹਿੰਦਾ ਇਹਦਾ ਮਤਲਬ ਆ ਇਹਦਾ ਪਹਿਲਾਂ ਤੋਂ ਕੋਈ ਉਹਦੇ ਨਾਲ ਗੰਢ ਧੁੱਪ ਰਹੀ ਹੋਣੀ ਆ।
ਹੂੰ।
ਹੁਣ ਮਾਸਟਰ ਨਰਿੰਜਨ ਸਿੰਘ ਇਸ ਗੱਲ ਤੇ ਖਿੱਚਦਾ, ਕਹਿੰਦਾ ਤੂੰ ਆਪਣੀ ਭੈਣ ਤੇ ਫਾਲਤੂ 'ਚ ਸ਼ੱਕ ਕਰ ਰਿਹਾ, ਇਹ ਗੱਲ ਸ਼ਰੀਕੇ 'ਚ ਜਾਊਗੀ, ਕਿੱਡੀ ਹੇਠੀ ਵਾਲੀ ਗੱਲ ਆ।
ਹੂੰ।
ਵੀ ਦੋਨਾਂ ਭੈਣਾਂ ਭਰਾਵਾਂ ਦੀ ਪਰਵਰਿਸ਼ ਇੰਨੀ ਸੋਹਣੀ ਹੋਈ ਆ, ਸਭ ਕੁਛ ਪੜ੍ਹਾਈਆਂ ਲਿਖਾਈਆਂ ਇਕੱਠਿਆਂ ਦੀਆਂ ਹੋਈਆਂ, ਵੀ ਜੇ ਇਹ ਗੱਲ ਸੀ ਤਾਂ ਭਰਾ ਅੰਨ੍ਹਾ ਸੀ ਕਾਲਜ 'ਚ ਪੜ੍ਹਦਾ, ਉਹਨੂੰ ਨਹੀਂ ਪਤਾ ਲੱਗਿਆ ਵੀ ਮੇਰੀ ਭੈਣ ਕਿਹਨੂੰ ਪਸੰਦ ਕਰਦੀ ਆ, ਕਿੱਦਾਂ ਦੀ ਉਹਦੀ ਗੱਲਬਾਤ ਆ ਕਿਸੇ ਨਾਲ।
ਹੂੰ।
ਗੁਰੀ ਦੀ ਮਾਂ ਨੇ ਉਹਨੂੰ ਸਮਝਾਇਆ, ਕਹਿੰਦੀ ਪੁੱਤ ਇਹ ਕੋਈ ਮਾੜੀ ਗੱਲ ਨਹੀਂ, ਅਸੀਂ ਵੀ ਤਾਂ ਕਰਾਂਗੇ। ਜਿਹੜੇ ਬੱਚੇ ਨੇ ਜਿਹਦੇ ਨਾਲ ਜ਼ਿੰਦਗੀ ਗੁਜ਼ਾਰਨੀ ਆ, ਜੇ ਉਹਨੂੰ ਉਹਦੇ 'ਚ ਚੰਗੇ ਗੁਣ ਦਿਸੇ ਤਾਂ ਉਹਨੇ ਗੱਲ ਕੀਤੀ, ਉਹਨੇ ਕੋਈ ਗਲਤ ਕਦਮ ਤਾਂ ਨਹੀਂ ਚੱਕਿਆ, ਉਹਨੇ ਆਪਦੇ ਬਾਪ ਨੂੰ ਆ ਕੇ ਦੱਸਿਆ ਨਾ, ਅਸੀਂ ਵੀ ਤੈਨੂੰ ਗੱਲ ਦੱਸੀ, ਤੂੰ ਘਰੇ ਨਹੀਂ ਸੀ, ਗੱਲ ਬਾਅਦ 'ਚ ਹੋਈ ਆ, ਅਸੀਂ ਤੈਨੂੰ ਗੱਲ ਦੱਸਤੀ।
ਹੂੰ।
ਗੁਰੀ ਨੂੰ ਹਾਂ, ਉਹਨੇ ਕਿਹਾ ਕਿ ਉਹਨੇ ਆਪ ਕਦਮ ਤਾਂ ਨਹੀਂ ਚੱਕਿਆ ਨਾ, ਤੁਹਾਨੂੰ ਘਰ ਆ ਕੇ ਦੱਸਿਆ ਨਾ।
ਉਹ ਵੀ ਮੋਹਰ ਤਾਂ ਆਪਾਂ ਨਹੀਂ ਲਾਉਣੀ ਹੈ। ਹੂੰ।
ਘਰ ਦੇ ਵਿੱਚ ਗੁਰੀ ਨੇ ਬਖੇੜਾ ਖੜਾ ਕਰ ਲਿਆ।
ਅੱਛਾ।
ਗੁਰੀ ਇੱਕੋ ਗੱਲ ਤੇ ਅੜਿਆ ਹੋਇਆ ਕਿ ਨਹੀਂ ਨਹੀਂ, ਇਹਨਾਂ ਦੀ ਪਹਿਲਾਂ ਦੀ ਗੱਲਬਾਤ ਸੀ। ਹੁਣ ਦੂਸਰੇ ਪਾਸੇ ਕਹਾਣੀ ਕੀ ਹੈ ਕਿ ਗੁਰੀ ਨੂੰ ਕਰਮਜੀਤ ਦੀ ਕਜ਼ਨ ਸੰਦੀਪ, ਜਿਹੜੀ ਪ੍ਰਭਜੋਤ ਦੀ ਸਹੇਲੀ ਆ, ਉਹ ਵੀ ਪਸੰਦ ਸੀ।
ਸਹੇਲੀ ਸੀਗੀ। ਹੂੰ। ਅੱਛਾ।
ਉਹਨੂੰ ਬਹੁਤਾ ਨਹੀਂ ਸੀ ਪਤਾ ਵੀ ਸੰਦੀਪ ਕਰਮਜੀਤ ਦੀ ਭੈਣ ਲੱਗਦੀ ਆ।
ਹੂੰ।
ਜਦੋਂ ਸੰਦੀਪ ਨੂੰ ਇਹ ਗੱਲ ਪਤਾ ਲੱਗਦੀ ਹੈ ਕਿ ਉਹਨੂੰ ਗੁਰੀ ਪਸੰਦ ਕਰਦਾ, ਤਾਂ ਉਹਨੇ ਧਿਆਨ ਨਹੀਂ ਦਿੱਤਾ, ਕਿਉਂਕਿ ਉਹ ਆਪਣੀ ਸਹੇਲੀ ਦੀ ਵਫਾਦਾਰ ਸੀ। ਉਹਨੂੰ ਪਤਾ ਸੀ ਵੀ ਇਹ ਵੱਟੇ ਸੱਟੇ ਵਾਲਾ ਕੰਮ ਹੋ ਜਾਣਾ।
ਹੂੰ।
ਉਹ ਕਿਸੇ ਵੀ ਕੀਮਤ ਤੇ ਗੁਰੀ ਵੱਲ ਧਿਆਨ ਨਹੀਂ ਸੀ ਦਿੰਦੀ ਸੰਦੀਪ।
ਅੱਛਾ।
ਤਾਂ ਦੋ ਤਿੰਨ ਵਾਰ ਗੁਰੀ ਨੇ ਸੰਦੀਪ ਨੂੰ ਬੁਲਾਉਣ ਦੀ ਕੋਸ਼ਿਸ਼ ਕੀਤੀ, ਪਰ ਸੰਦੀਪ ਨੇ ਕੋਈ ਹਾਮੀ ਨਹੀਂ ਭਰੀ। ਇੱਥੇ ਆ ਕੇ ਗੁਰੀ ਦੀ ਈਗੋ ਹਰਟ ਹੋ ਗਈ ਵੀ ਸ਼ਾਇਦ ਪ੍ਰਭਜੋਤ ਨੇ ਇਹਨੂੰ ਕਿਹਾ ਹੋਊਗਾ ਮੇਰੇ ਬਾਰੇ ਵੀ ਮੇਰੇ ਭਰਾ ਨੂੰ ਪਸੰਦ ਨਾ ਕਰ ਲਈ।
ਹੂੰ।
ਹੁਣ ਐਸੀ ਕੋਈ ਗੱਲ ਨਹੀਂ ਹੋਈ। ਸੰਦੀਪ ਨੂੰ ਇਹ ਗੱਲ ਪਤਾ ਲੱਗ ਗਈ ਵੀ ਜੇ ਪ੍ਰਭਜੋਤ ਦਾ ਰਿਸ਼ਤਾ ਮੇਰੇ ਭਰਾ ਦੇ ਘਰ ਨਾ ਹੋਇਆ, ਬਹੁਤ ਵੱਡਾ ਇੱਕ ਚੰਗਾ ਰਿਸ਼ਤਾ ਜੁੜਨ ਤੋਂ ਰਹਿ ਜਾਊਗਾ, ਵੀ ਮੈਂ ਉਸ ਚੀਜ਼ ਦਾ ਕਾਰਨ ਨਹੀਂ ਬਣਨਾ ਵਿੱਚ।
ਹੂੰ।
ਸੰਦੀਪ ਦੀਆਂ ਗੱਲਾਂ ਬਾਤਾਂ ਤੋਂ ਸਾਫ਼ ਜ਼ਾਹਿਰ ਹੋ ਗਿਆ ਗੁਰੀ ਨੂੰ ਕਿ ਸੰਦੀਪ ਉਹਦੇ ਨਾਲ ਕਿਸੇ ਵੀ ਕੀਮਤ ਤੇ ਰਿਸ਼ਤਾ ਨਹੀਂ ਰੱਖੂਗੀ। ਹੁਣ ਗੁਰੀ ਨੂੰ ਇਸ ਗੱਲ ਦੀ ਜਿੱਦ ਫੜੀ ਗਈ ਕਿ ਸਾਰਾ ਕੁਝ ਕੀਤਾ ਕਰਾਇਆ ਪ੍ਰਭਜੋਤ ਦਾ।
ਹੂੰ।
ਜਦੋਂ ਉਹ ਘਰੇ ਆ ਕੇ ਗੱਲ ਕਰਦਾ ਤਾਂ ਉਹਦੇ ਘਰ ਦੇ ਕਹਿੰਦੇ ਕਿ ਚੰਗੀ ਗੱਲ ਆ, ਤੈਨੂੰ ਕੋਈ ਕੁੜੀ ਪਸੰਦ ਆਈ ਆ। ਉਹ ਆਪਣੀ ਮਾਂ ਨੂੰ ਕਹਿੰਦਾ ਵੀ ਕੁੜੀ ਜੇ ਮੈਨੂੰ ਪਸੰਦ ਆਈ ਹੈ ਨਾ, ਕੁੜੀ ਹਾਮੀ ਨਹੀਂ ਭਰ ਰਹੀ, ਮੈਨੂੰ ਜਿੱਥੋਂ ਤੱਕ ਲੱਗਦਾ ਉਹ ਪ੍ਰਭਜੋਤ ਨਾਲ ਉੱਠਣ ਬੈਠਣ ਕਰਦੀ ਆ, ਇਹਨੇ ਮੁਕਰਾਇਆ ਉਹਨੂੰ।
ਹੂੰ।
ਹੁਣ ਭਰਾ ਆਪਣੀ ਭੈਣ ਤੇ ਦੋਸ਼ ਲਾ ਰਿਹਾ ਵੀ ਉਹਦੀ ਸਹੇਲੀ ਆ, ਉਹਨੇ ਜਾਣ ਕੇ ਮੁਕਰਾਇਆ।
ਜਾਂ ਇਹਨਾਂ ਦੀ ਕੋਈ ਹੋਰ ਗੱਲਬਾਤ ਵਿੱਚ ਹੋਈ ਹੋਈ ਆ। ਇਹ ਗੱਲ ਦਾ ਘਰੇ ਬਖੇੜਾ ਪਿਆ। ਪ੍ਰਭ ਨੇ ਉਹਨੂੰ ਬਹੁਤ ਸਮਝਾਇਆ। ਅੰਤ ਤੇ ਉਹਨੇ ਆਪਦੇ ਭਰਾ ਨੂੰ ਇਹ ਗੱਲ ਕਹਿ ਕੇ ਮਤਲਬ ਆਪਣੇ ਸਿਰ ਤੋਂ ਇੱਕ ਤਰ੍ਹਾਂ ਦੀ ਟੈਨਸ਼ਨ ਲਾਤੀ ਕਿ ਮੈਂ ਭਰਾਵਾ ਤੈਨੂੰ ਕੁਝ ਨਹੀਂ ਕਹਿਣਾ, ਤੂੰ ਜੋ ਸੋਚਣਾ ਸੋਚ ਲੈ, ਪਰ ਮੈਂ ਕਿਸੇ ਦੇ ਰਾਹ ਦੇ ਵਿੱਚ ਵੀ ਨਹੀਂ ਆ ਸਕਦੀ। ਮੈਨੂੰ ਜੋ ਚੰਗਾ ਲੱਗਿਆ ਮੈਂ ਆਪਣੇ ਬਾਪ ਨੂੰ ਦੱਸਿਆ, ਮੈਂ ਤੁਹਾਡੀ ਸਾਰਿਆਂ ਦੀ ਸਹਿਮਤੀ ਚਾਹੁੰਦੀ ਹਾਂ ਵੀ ਇਸ ਤੋਂ ਪਰੇ ਮੈਨੂੰ ਤੰਗ ਨਾ ਕਰਿਓ।
ਹੂੰ।
ਮਾਸਟਰ ਨਰਿੰਜਨ ਸਿੰਘ ਨੇ ਕਰਮਜੀਤ ਦੇ ਘਰਦਿਆਂ ਨਾਲ ਮਿਲ ਕੇ, ਉਹਦੇ ਬਾਪ ਨੂੰ ਮਿਲ ਕੇ ਸਾਰੀਆਂ ਗੱਲਾਂ ਲੋਟ ਕਰ ਲਈਆਂ ਤੇ ਉਹਨਾਂ ਨੇ ਇਹ ਕਿਹਾ ਵੀ ਆਪਾਂ ਮੰਗਣਾ ਕਰਦੇ ਹਾਂ, ਛੇ ਮਹੀਨੇ ਪਾ ਕੇ ਫਿਰ ਵਿਆਹ ਕਰਾਂਗੇ।
ਹੂੰ।
ਕਿੱਡੀ ਖੁਸ਼ੀ ਦੀ ਗੱਲ ਹੋਈ ਕਿ ਕੁੜੀ ਨੇ ਇੱਕ ਮੁੰਡਾ ਚੁਣਿਆ, ਘਰਦਿਆਂ ਦੀ ਸਹਿਮਤੀ ਦੇ ਨਾਲ ਉਹਦਾ ਵਿਆਹ ਕਰਾਇਆ। ਗੁਰੀ ਨੂੰ ਜਦੋਂ ਮੰਗਣੇ ਦੀ ਗੱਲ ਪਤਾ ਲੱਗਦੀ ਹੈ ਕਿ ਅਸੀਂ ਮੰਗਣਾ ਉਸ ਘਰ 'ਚ ਕਰਨਾ, ਤਾਂ ਗੁਰੀ ਨੂੰ ਸੱਤ ਕੱਪੜੇ ਅੱਗ ਲੱਗ ਜਾਂਦੀ ਹੈ।
ਅੱਛਾ।
ਕਿ ਇਹ ਤਾਂ ਮੇਰੇ ਨਾਲ ਵੀ ਧੱਕਾ ਹੋ ਗਿਆ।
ਹੂੰ।
ਹੁਣ ਭਰਾ ਨੂੰ ਭੈਣ ਬਹੁਤ ਬੁਰੀ ਤਰ੍ਹਾਂ ਰੜਕਦੀ ਆ ਵੀ ਇਹਨੇ ਸਾਰਾ ਕੁਝ ਖਰਾਬ ਕਰਾਇਆ, ਜੇ ਮੈਨੂੰ ਕੋਈ ਚੰਗਾ ਲੱਗਿਆ ਸੀ ਤਾਂ ਉਹ ਸੰਦੀਪ ਸੀ, ਪ੍ਰਭ ਨੇ ਵਿੱਚ ਭਾਨੀ ਮਾਰੀ ਆ।
ਹੂੰ।
ਦੂਸਰੇ ਪਾਸੇ ਪ੍ਰਭ ਨੂੰ ਚਿੱਤ ਚੇਤੇ ਵੀ ਨਹੀਂ ਹੁੰਦਾ ਵੀ ਇਹ ਗੱਲ ਹੁੰਦੀ ਆ। ਸੰਦੀਪ ਵੀ ਇਸ ਗੱਲ ਨੂੰ ਗੋਲਦੀ ਨਹੀਂ ਹੈਗੀ, ਕਿਉਂਕਿ ਉਹ ਆਪਦੇ ਕਜ਼ਨ ਕਰਮਜੀਤ ਨੂੰ ਬਹੁਤ ਪਿਆਰ ਕਰਦੀ ਹੁੰਦੀ ਆ। ਉਹ ਚਾਹੁੰਦੀ ਹੁੰਦੀ ਆ ਵੀ ਪ੍ਰਭਜੋਤ ਹੀ ਉਹਨਾਂ ਦੇ ਘਰੇ ਬਹੂ ਬਣ ਕੇ ਪਹੁੰਚੇ।
ਅੱਛਾ।
ਉਸ ਘਰ ਦੀ ਨੂੰਹ ਪ੍ਰਭ ਹੀ ਬਣੇ।
ਹੂੰ।
ਤਾਂ ਦੋਨਾਂ ਸਹੇਲੀਆਂ ਦਾ ਭੈਣਾਂ ਵਰਗਾ ਤਿਓ, ਸਹੇਲੀਆਂ ਵੀ, ਉਹਨਾਂ ਨੇ ਰਾਹ ਪੱਧਰਾ ਕਰ ਲਿਆ ਕਿ ਕਰਮਜੀਤ ਦਾ ਰੋਕਾ ਪ੍ਰਭਜੋਤ ਨਾ ਹੋ ਗਿਆ।
ਅੱਛਾ।
ਹੁਣ ਇਧਰਲੇ ਪਾਸੇ ਗੁਰੀ ਜਦੋਂ ਦੋਸਤਾਂ 'ਚ ਉੱਠਣ ਬੈਠਣ ਕਰਦਾ, ਉਹਦਾ ਬੁਰਾ ਹਾਲ ਹੋਇਆ ਹੋਇਆ, ਗੁੱਸੇ 'ਚ ਬੁਰੀ ਤਰ੍ਹਾਂ ਤਿਲਮਲਾ ਗਿਆ ਵੀ ਇਹ ਸਾਰਾ ਕੁਝ ਪ੍ਰਭਜੋਤ ਨੇ ਕੀਤਾ, ਵੀ ਮੈਨੂੰ ਮੇਰੇ ਤਾਏ ਨੂੰ ਦੱਸਣਾ ਚਾਹੀਦਾ ਵੀ ਪ੍ਰਭ ਨੇ ਜਾਣ ਕੇ ਵਿੱਚ ਜਾ ਕੇ ਪੰਗਾ ਲਿਆ, ਜਦ ਕਿ ਮੈਂ ਉਹ ਕੁੜੀ ਨੂੰ ਪਸੰਦ ਕਰਦਾ ਸੀ।
ਹੂੰ।
ਫੇਰ ਉਹ ਸੋਚਦਾ ਵੀ ਘਰ ਦੇ ਸੋਚਣਗੇ ਵੀ ਜਿਹੜਾ ਇਹ ਪਹਿਲੇ ਦਿਨ ਤੋਂ ਕਜੀਆ ਪਾਉਂਦਾ ਆ ਰਿਹਾ, ਇਹਦਾ ਮਤਲਬ ਆ ਇਹਦੀ ਕੋਈ ਗੱਲਬਾਤ ਸੀ।
ਹੂੰ।
ਹੁਣ ਦੋਨਾਂ ਧਿਰਾਂ ਦੇ ਵਿੱਚ ਇਹ ਗੱਲ ਫਸੀ ਹੋਈ ਆ, ਕਲੀਅਰ ਹੋ ਨਹੀਂ ਰਹੀ। ਤੁਸੀਂ ਦੇਖੋ ਵੀ ਕਿ ਪ੍ਰਭਜੋਤ ਦਾ ਛੇ ਮਹੀਨੇ ਮੰਗਣਾ ਹੋਇਆ ਰਹਿੰਦਾ, ਪਰਿਵਾਰਾਂ ਦਾ ਆਉਣ ਜਾਣ ਹੁੰਦਾ। ਜਦੋਂ ਕਰਮਜੀਤ ਨਾਲ ਫੋਨ ਤੇ ਕੋਈ ਗੱਲ ਹੁੰਦੀ ਆ ਵਿਆਹ ਬਾਰੇ, ਤਾਂ ਗੁਰੀ ਸਾਫ਼ ਇਨਕਾਰ ਕਰ ਦਿੰਦਾ ਵੀ ਮੈਂ ਗੱਲ ਨਹੀਂ ਕਰਨੀ, ਜਿਹਨੇ ਦੇਖਿਆ ਉਹ ਗੱਲ ਕਰੇ।
ਅੱਛਾ।
ਦੋਨੋਂ ਪਰਿਵਾਰ ਗੁਰੀ ਨੂੰ ਬੈਠ ਕੇ ਸਮਝਾਉਂਦੇ ਆ ਵੀ ਭਾਈ ਤੂੰ ਸਾਰੀ ਉਮਰ ਦੇ ਪੇਕਿਆਂ ਵਾਲਾ ਰਿਸ਼ਤਾ ਕੁੜੀ ਨਾਲ ਨਿਭਾਉਣਾ, ਧੀ ਦੇ ਕਾਰਜ ਵਿੱਚ ਕਦੇ ਵਿਗਾੜ ਨਹੀਂ ਪਾਈਦਾ ਹੁੰਦਾ, ਧੀਆਂ ਸੌਖੀਆਂ ਨਹੀਂ ਰਹਿੰਦੀਆਂ ਫਿਰ ਜੇ ਘਰੋਂ ਵਿਗਾੜ ਪੈ ਜਾਣ।
ਹੂੰ।
ਗੁਰੀ ਦੀ ਈਗੋ ਹਰਟ ਹੋਈ ਹੋਈ, ਉਹ ਇੱਕੋ ਗੱਲ ਤੇ ਅੜਿਆ ਹੋਇਆ ਵੀ ਤੁਸੀਂ ਜਿਹੜਾ ਕੁਝ ਕਰਨਾ ਕਰੋ, ਪਰ ਵੀ ਮੈਥੋਂ ਜ਼ਿਆਦਾ ਸਹਿਮਤੀ ਨਾ ਲਓ। ਜਿਹੜੀ ਚੀਜ਼ ਤੇ ਮੇਰੀ ਸਹਿਮਤੀ ਨਹੀਂ ਸੀ ਉਹ ਤੁਸੀਂ ਕਰਕੇ ਦਿਖਾਤੀ, ਉਸ ਤੋਂ ਬਾਅਦ ਮੇਰਾ ਕੀ ਰਹਿ ਗਿਆ ਵਿੱਚ? ਤੁਸੀਂ ਮੇਰੀ ਤਾਂ ਮੰਨੀ ਨਹੀਂ, ਹੁਣ ਤੁਸੀਂ ਕਰ ਦਿਓ, ਇਹ ਚਾਹੁੰਦੀ ਆ ਤੁਸੀਂ ਕਰ ਦਿਓ, ਵੀ ਮੈਂ ਵਿੱਚ ਨਹੀਂ ਖੜਨਾ। ਮਾਸਟਰ ਨਰਿੰਜਨ ਸਿੰਘ ਨੇ ਗੁਰੀ ਦੀ ਮਿੰਨਤ ਕੱਢੀ ਵੀ ਮੇਰੇ ਲਈ ਹੇਠੀ ਵਾਲਾ ਕੰਮ ਹੋ ਜਾਣਾ, ਮੈਂ ਤੈਨੂੰ ਘੱਟ ਨਹੀਂ ਪਾਲਿਆ, ਇਹ ਤੇਰੀ ਭੈਣ ਆ, ਤੈਨੂੰ ਇਹ ਗੱਲ ਮੰਨਣੀ ਪੈਣੀ ਆ, ਇਹਦੇ ਕਾਰਜ 'ਚ ਖੜਨਾ ਪੈਣਾ। ਗੁਰੀ ਜਿਵੇਂ ਕਿਵੇਂ ਕਰਕੇ ਲੋਟ ਆ ਗਿਆ, ਪਰ ਉਹ ਵਿਆਹ ਦੇ ਕਿਸੇ ਵੀ ਕਾਰਜ ਵਿੱਚ ਇੰਟਰਸਟ ਨਹੀਂ ਸੀ ਲੈ ਰਿਹਾ। ਭੈਣ ਦੇ ਵਿਆਹ ਦੇ ਦਿਨ ਭੇਜਣੇ ਸੀ, ਗੁਰੀ ਉਦੋਂ ਵੀ ਟਲ ਗਿਆ। ਗੁਰੀ ਨੇ ਕਿਸੇ ਵੀ ਤਿਆਰੀ 'ਚ ਪੈਰ ਨਹੀਂ ਲਾਇਆ, ਉਸੇ ਤਰ੍ਹਾਂ ਹੀ ਫਿਰਦਾ ਰਿਹਾ।
ਹੁਣ ਨਰਿੰਜਣ ਸਿਉਂ ਨੂੰ ਤੇ ਉਹਦੇ ਘਰ ਵਾਲੀ ਨੂੰ ਇਸ ਗੱਲ ਦਾ ਬਹੁਤ ਦੁੱਖ ਹੋਇਆ ਵੀ ਅਸੀਂ ਇਹਦੇ ਨਾਲ ਕੋਈ ਫਰਕ ਨਹੀਂ ਕੀਤਾ, ਇਹਨੇ ਸਾਡੀ ਧੀ ਦਾ ਕਾਰਜ ਅੱਧ ਪਚੱਧ ਕਰਵਾਤਾ।
ਹੂੰ।
ਪ੍ਰਭਜੋਤ ਉਹਨੂੰ ਹੱਥ ਬੰਨ੍ਹਦੀ ਆ ਵੀ ਵੀਰੇ, ਮੈਂ ਕੋਈ ਖਨਾਮੀ ਨਹੀਂ ਖੱਟੀ, ਮੈਂ ਕੁਝ ਵੀ ਗਲਤ ਨਹੀਂ ਕੀਤਾ। ਜੇ ਤੈਨੂੰ ਇਹ ਲੱਗਦਾ ਵੀ ਤੂੰ ਜ਼ਿੰਦਗੀ 'ਚ ਆਉਣ ਵਾਲੇ ਸਮੇਂ 'ਚ ਕਿਸੇ ਮਾੜੇ ਵਕਤ 'ਚ ਮੇਰੇ ਨਾਲ ਨਹੀਂ ਖੜਨਾ, ਤੂੰ ਨਾ ਖੜੀ, ਤੂੰ ਜਿਉਂਦਾ ਬਸਦਾ ਰਹਿ, ਇਸ ਘਰ ਦਾ ਦਰ ਖੁੱਲ੍ਹਾ ਰਹੂਗਾ ਤੇਰੇ ਕਰਕੇ, ਪਰ ਇੰਨਾ ਵਿਗਾੜ ਨਾ ਪਾਈ ਕਿ ਆਪਾਂ ਇੱਕ ਦੂਜੇ ਦਾ ਮੂੰਹ ਨਾ ਦੇਖ ਸਕੀਏ।
ਹੂੰ।
ਪਰ ਗੁਰੀ ਦੀ ਈਗੋ ਨੇ ਸਾਰਿਆਂ ਦੇ ਮਨ ਹੋਰ ਹਿਸਾਬ ਦੇ ਕਰਤੇ। ਪ੍ਰਭਜੋਤ ਦਾ ਵਿਆਹ ਹੋਇਆ, ਸਾਰੇ ਕਾਰਜ ਹੋਏ। ਗੁਰੀ ਨੇ ਬਹੁਤ ਮੁਸ਼ਕਲ ਦੇ ਨਾਲ ਨਾ ਚਾਹੁੰਦਿਆਂ ਹੋਇਆਂ ਵਿੱਚ ਥੋੜ੍ਹੀ ਬਹੁਤ ਭਾਗੀਦਾਰੀ ਕੀਤੀ, ਜੋ ਉਹਨੇ ਫਰਜ਼ ਅਦਾ ਕਰਨੀ ਸੀ ਕਰਤੇ। ਵਿਆਹ ਤੋਂ ਬਾਅਦ ਪ੍ਰਭਜੋਤ ਕਰਮਜੀਤ ਨੂੰ ਲੈ ਕੇ ਪਿੰਡ ਵਾਪਸ ਘਰ ਆਉਂਦੀ ਆ ਤਾਂ ਗੁਰੀ ਪਹਿਲਾਂ ਹੀ ਟਲ ਜਿਆ ਕਰੇ।
ਅੱਛਾ।
ਤਾਂ ਕਰਮਜੀਤ ਨੂੰ ਇਸ ਗੱਲ ਦਾ ਅਹਿਸਾਸ ਹੋ ਗਿਆ ਵੀ ਬਹੁਤ ਵੱਡੀ ਗੱਲ ਹੋਈ ਹੋਣੀ ਆ। ਉਹਨੇ ਫਿਰ ਪ੍ਰਭਜੋਤ ਨੂੰ ਪੁੱਛਿਆ ਵੀ ਪ੍ਰਭਜੋਤ, ਜੇ ਤੇਰੇ ਭਰਾ ਨੂੰ ਆਪਣਾ ਰਿਸ਼ਤਾ ਮਨਜ਼ੂਰ ਨਹੀਂ ਸੀਗਾ, ਤੈਨੂੰ ਇਹ ਕਦਮ ਨਹੀਂ ਸੀ ਚੱਕਣਾ ਚਾਹੀਦਾ।
ਹੂੰ।
ਪ੍ਰਭ ਨੇ ਕਰਮਜੀਤ ਨੂੰ ਇਹ ਕਿਹਾ, ਉਹ ਕਹਿੰਦੀ ਕਿ ਮੈਂ ਨਾ ਘਰਦਿਆਂ ਤੋਂ ਬਾਹਰ ਹੋ ਕੇ ਕੋਈ ਕੰਮ ਕਰਾਇਆ, ਨਾ ਮੈਂ ਕੁਛ ਗਲਤ ਚੁਣਿਆ। ਕਰਮਜੀਤ, ਮੈਂ ਸਭ ਕੁਛ ਵੇਖ ਕੇ ਫੈਸਲਾ ਲੈ ਕੇ, ਮੈਂ ਆਪ ਫੈਸਲਾ ਨਹੀਂ ਲਿਆ, ਮੈਂ ਸਭ ਕੁਛ ਵੇਖ ਕੇ ਆਪਣੇ ਬਾਪ ਦੇ ਹੱਥ 'ਚ ਫੈਸਲਾ ਦਿੱਤਾ, ਬਾਪ ਨੇ ਹਾਂ ਕੀਤੀ ਆ, ਮੈਂ ਤਾਂ ਤੇਰੇ ਵੱਲ ਵਧੀ ਆ।
ਹੂੰ।
ਵੀ ਇਹ ਪਹਿਲੇ ਦਿਨ ਤੋਂ ਹੀ ਇੱਦਾਂ ਦਾ ਵਾ, ਹਾਂ ਮੈਨੂੰ ਨਹੀਂ ਪਤਾ ਇਹਦੀ ਕਿਹੜੀ ਗੱਲ ਇਹਨੂੰ ਅੜ ਗਈ ਆ ਜਿਹੜਾ ਇਹ ਮੇਰੇ ਨਾਲ ਇੱਦਾਂ ਦਾ ਵਿਵਹਾਰ ਕਰਦਾ। ਹੁਣ ਦੂਸਰੇ ਪਾਸੇ ਕਰਮਜੀਤ ਇੰਨਾ ਸਮਝਦਾਰ ਸੁਲਝਿਆ ਹੋਇਆ ਮੁੰਡਾ, ਉਹ ਜਦੋਂ ਵੀ ਘਰੇ ਆਉਂਦਾ ਰਾਤ ਰਹਿੰਦਾ, ਗੁਰੀ ਨੂੰ ਬੁਲਾਉਂਦਾ ਚਲਾਉਂਦਾ, ਪਰ ਗੁਰੀ ਉਹਨੂੰ ਇਗਨੋਰ ਬਹੁਤ ਕਰਦਾ।
ਅੱਛਾ।
ਪ੍ਰਭਜੋਤ ਨੂੰ ਇਹ ਚੀਜ਼ ਦੀ ਤਕਲੀਫ ਹੁੰਦੀ ਹੈ, ਉਹਦੀ ਮਾਂ ਨੂੰ ਵੀ ਤਕਲੀਫ ਹੁੰਦੀ ਹੈ ਕਿ ਸਾਡਾ ਜਵਾਈ ਭਾਈ ਘਰ ਆਉਂਦਾ ਤੇ ਇਹ ਚੰਗੀ ਤਰ੍ਹਾਂ ਮੂੰਹ ਨਹੀਂ ਲਾਉਂਦਾ। ਫਿਰ ਉਹ ਘਰਾਂ 'ਚ ਪਿੰਡਾਂ 'ਚ ਸ਼ਰੀਕੇਬਾਜ਼ੀ ਵਾਲਾ ਕੰਮ ਹੋ ਜਾਂਦਾ ਨਾ ਵੀ ਭਤੀਜਾ ਤਾਂ ਫਿਰ ਤੀਜੇ ਥਾਂ ਹੀ ਆ ਗਿਆ ਨਾ।
ਹੂੰ।
ਤਾਂ ਨਰਿੰਜਣ ਸਿੰਘ ਨੂੰ ਇਹ ਗੱਲ ਬਹੁਤ ਚੁੱਭਦੀ ਆ। ਫਿਰ ਉਹ ਕਰਮਜੀਤ ਨੂੰ ਸਮਝਾਉਂਦਾ, ਉਹ ਕਹਿੰਦਾ ਵੀ ਇਹ ਅੱਥਰੇ ਸੁਭਾਅ ਦਾ, ਸਾਨੂੰ ਨਹੀਂ ਪਤਾ ਵੀ ਵਿਚਲੀ ਗੱਲ ਕੀ ਹੋਈ ਆ, ਇਹ ਇਹੋ ਜਿਹਾ ਹੀ ਆ, ਇਹ ਪਹਿਲੇ ਦਿਨ ਤੋਂ ਸਾਡੇ ਨਾਲ ਇੱਦਾਂ ਹੀ ਰਿਹਾ।
ਹੂੰ।
ਕਰਮਜੀਤ ਸੋਚਦਾ ਵੀ ਪ੍ਰਭਜੋਤ ਦੀ ਪਰਵਰਿਸ਼ ਇੰਨੀ ਵਧੀਆ ਤਾਂ ਗੁਰੀ ਇੱਦਾਂ ਕਿਉਂ ਕਰਦਾ, ਜਦ ਕਿ ਦੋਵੇਂ ਇੱਕੋ ਚੁੱਲ੍ਹੇ ਤੇ ਪਲੇ ਹੋਏ ਆ, ਸਭ ਕੁਛ ਵਧੀਆ। ਸਾਲ ਹੁੰਦਾ ਪ੍ਰਭਜੋਤ ਦੇ ਵਿਆਹ ਨੂੰ, ਉਹਦੇ ਘਰ ਬੇਟਾ ਹੁੰਦਾ, ਘਰ 'ਚ ਖੁਸ਼ੀਆਂ ਮਨਾਈਆਂ ਜਾਂਦੀਆਂ, ਮਾਸਟਰ ਨਰਿੰਜਣ ਸਿੰਘ ਬਹੁਤ ਖੁਸ਼ ਹੁੰਦਾ, ਸਭ ਕੁਛ ਵਧੀਆ ਹੁੰਦਾ। ਉਹ ਗੁਰੀ ਨੂੰ ਕਹਿੰਦਾ ਵੀ ਆਪਾਂ ਪ੍ਰਭਜੋਤ ਦੇ ਸਹੁਰੀਂ ਜਾਣਾਗਾ, ਇੱਦਾਂ ਕਰਕੇ ਪੰਜੀਰੀ ਲੈ ਕੇ ਜਾਣਾ, ਸਭ ਕੁਛ ਉਹਨੂੰ ਮੂਹਰੇ ਕਰਨ ਦੀ ਕੋਸ਼ਿਸ਼ ਕਰਦਾ। ਉਹ ਸਾਫ਼ ਕਹਿੰਦਾ ਵੀ ਕੋਈ ਨਾ, ਜੋ ਤੁਸੀਂ ਫੈਸਲਾ ਲਿਆ ਹੁਣ ਤੁਸੀਂ ਅੱਗੇ ਦੇਖ ਲਓ, ਮੇਰਾ ਜਦੋਂ ਮਨ ਬਣ ਗਿਆ ਮੈਂ ਦੇਖ ਲੂੰਗਾ, ਵੀ ਮੈਨੂੰ ਧੱਕੇ ਨਾਲ ਇਨਵੋਲਵ ਨਾ ਕਰਿਓ, ਮੇਰੀ ਕੋਈ ਇਨਵੋਲਵਮੈਂਟ ਨਹੀਂ।
ਹੂੰ। ਹੂੰ।
ਕਰਮਜੀਤ ਦੇ ਸਹੁਰਿਆਂ ਤੋਂ ਵੀ ਵਾਪਸ ਭੇਲੀ ਆਉਂਦੀ ਆ, ਪਰ ਉਹਦੇ 'ਚ ਕਿਤੇ ਵੀ ਗੁਰੀ ਇਨਵੋਲਵ ਨਹੀਂ ਹੁੰਦਾ। ਡੇਢ ਸਾਲ ਬਾਅਦ ਉਹਦੇ ਘਰ ਕੁੜੀ ਹੁੰਦੀ ਆ। ਪ੍ਰਭਜੋਤ ਦਾ ਪਰਿਵਾਰ ਬਹੁਤ ਸੋਹਣਾ ਚੱਲ ਰਿਹਾ ਹੁੰਦਾ, ਮੁੰਡਾ ਕਰਮਜੀਤ ਇੰਨਾ ਸਮਝਦਾਰ ਹੁੰਦਾ, ਉਹ ਗੁਰੀ ਦੀਆਂ ਸਾਰੀਆਂ ਗੱਲਾਂ ਇਗਨੋਰ ਕਰਕੇ ਨਰਿੰਜਣ ਸਿੰਘ ਨੂੰ, ਗੁਰੀ ਦੇ ਪਿਓ ਨੂੰ, ਸਭ ਨੂੰ ਬਹੁਤ ਮਾਣ ਤਾਣ ਦਿੰਦਾ।
ਅੱਛਾ।
ਵਿਆਹਾਂ ਸ਼ਾਦੀਆਂ 'ਚ ਦੁੱਖਾਂ ਸੁੱਖਾਂ 'ਚ ਨਾਲ ਖੜ੍ਹਦੇ ਆ। ਇੱਧਰਲੇ ਪਾਸੇ ਗੁਰੀ ਨੂੰ ਰਿਸ਼ਤੇ ਬਹੁਤ ਆਉਂਦੇ ਆ।
ਹੂੰ।
ਤਾਂ ਗੁਰੀ ਟਾਲ ਮਟੋਲ ਕਰਦਾ ਕਿ ਮੈਂ ਵਿਆਹ ਨਹੀਂ ਕਰਾਉਣਾ, ਮੈਂ ਇੱਦਾਂ ਨਹੀਂ ਕਰਨਾ, ਇਹ ਨਹੀਂ ਕਰਨਾ। ਫਿਰ ਨਰਿੰਜਣ ਸਿੰਘ ਨੂੰ ਪੁੱਛਦਾ ਵੀ ਤੂੰ ਸਾਫ਼-ਸਾਫ਼ ਦੱਸ ਤੇਰੀ ਪ੍ਰੋਬਲਮ ਕੀ ਆ, ਤੂੰ ਚਾਹੁੰਦਾ ਕੀ ਆ, ਅਸੀਂ ਉਹੀ ਕਰਾਂਗੇ। ਤੈਨੂੰ ਕੋਈ ਕੁੜੀ ਪਸੰਦ ਆ ਤੂੰ ਦੱਸ, ਨਹੀਂ ਭਾਈ ਅਸੀਂ ਵੀ ਕਾਰਜ ਤੋਂ ਵਿਹਲੇ ਹੋਈਏ ਤੇਰਾ ਵਿਆਹ ਕਰ ਦਈਏ।
ਹੂੰ।
ਉਹ ਕਹਿੰਦਾ ਨਹੀਂ, ਮੈਂ ਤਾਂ ਇੱਧਰ ਰਹਿਣਾ ਨਹੀਂ, ਮੈਂ ਤਾਂ ਬਾਹਰ ਜਾਣਾ। ਉਹ ਵਿਆਹ ਨਹੀਂ ਕਰਾਉਂਦਾ।
ਅੱਛਾ।
ਦੂਸਰੇ ਪਾਸੇ ਪ੍ਰਭਜੋਤ ਦੀ ਜ਼ਿੰਦਗੀ ਬਹੁਤ ਸੋਹਣੀ ਚੱਲਦੀ ਆ, ਕਰਮਜੀਤ ਸਰਕਾਰੀ ਨੌਕਰੀ ਤੇ ਹੁੰਦਾ, ਬੱਚੇ ਪੜ੍ਹਨ ਲੱਗਦੇ ਆ। ਇਸ ਗੱਲ ਨੂੰ ਤਕਰੀਬਨ ਬਾਰਾਂ ਪੰਦਰਾਂ ਸਾਲ ਬੀਤ ਜਾਂਦੇ ਆ। ਬਾਰਾਂ ਪੰਦਰਾਂ ਸਾਲਾਂ ਦੇ ਮਾਹੌਲ ਦੇ ਵਿੱਚ ਗੁਰੀ ਨੇ ਕਿਤੇ ਵੀ ਹਾਮੀ ਨਹੀਂ ਭਰੀ ਪ੍ਰਭਜੋਤ ਦੇ ਕਿਸੇ ਵੀ ਕਾਰਜ ਵਿੱਚ।
ਹੂੰ।
ਮੱਥੇ ਵੱਟ ਪਾਈ ਰੱਖਣਾ, ਘਰੇ ਆਉਣਾ ਤਾਂ ਉਹਨੇ ਘਰੋਂ ਨਿਕਲ ਜਾਣਾ, ਅਣਸਰਦੇ ਨੂੰ ਬੁਲਾਉਂਦਾ ਨਾ ਮਾਤਰ ਬੁਲਾਉਣਾ। ਮਾਂ ਤੇ ਪਿਓ ਬਹੁਤ ਦੁਖੀ ਹੁੰਦੇ ਪ੍ਰਭਜੋਤ ਦੇ ਵੀ ਸਾਡੇ ਹੁੰਦਿਆਂ ਤੋਂ ਇਹ ਕੁਝ ਹੋ ਰਿਹਾ, ਬਾਅਦ ਚ ਕੀ ਹੋਊਗਾ।
ਹੂੰ।
ਹੁਣ ਤੁਸੀਂ ਇਹ ਦੇਖੋ ਵੀ ਹਜੇ ਮਤਲਬ ਥੋੜਾ ਜਿਹਾ ਸਮਾਂ ਅੱਗੇ ਚੱਲਦਾ, ਨਰੰਜਨ ਸਿੰਘ ਦੀ ਅਚਾਨਕ ਮੌਤ ਹੋ ਜਾਂਦੀ ਹੈ ਹਾਰਟ ਅਟੈਕ ਨਾਲ।
ਹੂੰ। ਅੱਛਾ।
ਪ੍ਰਭਜੋਤ ਤੇ ਬਹੁਤ ਵੱਡਾ ਦੁੱਖਾਂ ਦਾ ਪਹਾੜ ਟੁੱਟਦਾ, ਕਿਉਂਕਿ ਉਹਦੇ ਬਾਪ ਦੇ ਜਿਉਂਦਿਆਂ ਰਹਿੰਦਿਆਂ ਹੋਇਆਂ ਘਰ ਸਹੀ ਚੱਲ ਰਿਹਾ ਸੀ। ਉਹਨੂੰ ਪਤਾ ਸੀ ਵੀ ਪਿਓ ਦੇ ਮਰਨ ਤੋਂ ਬਾਅਦ ਚਾਚੇ ਤੇ ਚਾਚੇ ਦੇ ਪੁੱਤ ਦੇ ਹੱਥ 'ਚ ਹਕੂਮਤ ਆਉਣੀ ਆ ਤੇ ਇਹ ਮੈਨੂੰ ਤੰਗ ਕਰਨਗੇ।
ਹੂੰ।
ਪ੍ਰਭਜੋਤ ਨੇ ਆਪਦਾ ਕੋਈ ਵੀ ਦੁੱਖ ਨਹੀਂ ਸੀ ਦੱਸਿਆ, ਉਹ ਕਰਮਜੀਤ ਦੇ ਨਾਲ ਦੁੱਖ ਸੁੱਖ ਕੱਟਦੀ ਸੀ। ਇੱਧਰਲੇ ਪਾਸੇ ਗੁਰੀ ਨੇ ਵਿਆਹ ਨਹੀਂ ਸੀ ਕਰਾਇਆ। ਜਦੋਂ ਨਰੰਜਨ ਸਿੰਘ ਦੀ ਮੌਤ ਹੁੰਦੀ ਆ ਤਾਂ ਘਰ ਦੇ ਵਿੱਚ ਹਾਲਾਤ ਬਹੁਤ ਖਰਾਬ ਹੋ ਜਾਂਦੇ ਆ। ਘਰ ਚੋਂ ਵੱਡੇ ਭਾਈ ਦਾ, ਮੁਖੀ ਦਾ ਤੁਰ ਜਾਣਾ ਸਭ ਤੋਂ ਦਰਦਨਾਕ ਹੁੰਦਾ। ਤੇ ਗੁਰੀ ਦੇ ਮਾਂ-ਬਾਪ ਨੇ ਸਮਝਾਇਆ ਵੀ ਹੁਣ ਉਹ ਪਿਓ ਬਾਰੀ ਹੋ ਗਈ, ਉਹਦੇ ਸਿਰ ਤੇ ਹੱਥ ਤੈਨੂੰ ਰੱਖਣਾ ਪੈਣਾ, ਵੀ ਹੁਣ ਜਿਉਂਦਿਆਂ ਨੂੰ ਨਾ ਮਾਰੀ, ਉਹ ਬੰਦਾ ਤਾਂ ਤੜਫਦਾ ਤੁਰ ਗਿਆ ਤੈਨੂੰ ਦੇਖ ਕੇ ਕਿ ਤੂੰ ਉਹਦੀ ਧੀ ਦੇ ਸਿਰ ਤੇ ਹੱਥ ਨਹੀਂ ਰੱਖਿਆ।
ਹੂੰ।
ਹੁਣ ਤੁਸੀਂ ਇਹ ਦੇਖੋ ਕਿ ਪ੍ਰਭਜੋਤ ਨੇ ਸਬਰ ਕਰ ਲਿਆ ਪਿਓ ਦੀ ਮੌਤ ਤੋਂ ਬਾਅਦ। ਸਾਰੇ ਲੋਕ ਕਹਿੰਦੇ ਵੀ ਪ੍ਰਭਜੋਤ ਕੋਲ ਇੱਕ ਵਾਰ ਤੂੰ ਜਾ ਕੇ ਆ, ਦੁੱਖ ਸੁੱਖ ਸਾਂਝਾ ਕਰ, ਵੀ ਧੀਆਂ ਸੁੱਟੀਆਂ ਨਹੀਂ ਹੁੰਦੀਆਂ ਕਿਸੇ ਨੂੰ, ਚਾਹੇ ਚਾਚੇ ਦੀ ਧੀ ਆ, ਧੀ ਧੀ ਹੀ ਹੁੰਦੀ ਆ। ਤਾਂ ਥੋੜਾ ਜਿਹਾ ਉਹਦਾ ਮਨ ਢੈਲਾ ਪੈਂਦਾ, ਪਰ ਪ੍ਰਭ ਨੂੰ ਉਹ ਅਹਿਸਾਸ ਨਹੀਂ ਕਰਾਉਂਦਾ ਕਿ ਉਹ ਉਹਦਾ ਕੁਝ ਲੱਗਦਾ।
ਅੱਛਾ।
ਪ੍ਰਭਜੋਤ ਨੂੰ ਇਸ ਗੱਲ ਦਾ ਮਲਾਲ ਰਹਿੰਦਾ ਵੀ ਮੇਰਾ ਬਾਪ ਸਾਰੀ ਉਮਰ ਤੜਫਦਾ ਤੁਰ ਗਿਆ, ਇਹ ਬੰਦੇ ਨੇ ਮੈਨੂੰ ਹਰ ਜਗ੍ਹਾ ਜਲੀਲ ਕੀਤਾ, ਗੁਰੀ ਨੇ ਮੇਰੇ ਕਿਸੇ ਕਾਰਜ 'ਚ ਨਹੀਂ ਖੜਾ, ਮੈਂ ਬਗਾਨਿਆਂ ਦਾ ਕਿੰਨਾ ਕੁ ਮੂੰਹ ਬੰਨੀ ਜਾਵਾਂ। ਕਰਮਜੀਤ ਨੇ ਪ੍ਰਭਜੋਤ ਨੂੰ ਇਹ ਗੱਲ ਕਹਿਤੀ ਵੀ ਤੂੰ ਉਹਦੇ ਦੁੱਖ 'ਚ ਨਾ ਮਰ, ਜਿਹੜਾ ਕੁਝ ਹੋਣਾ ਸੀ ਹੋ ਗਿਆ, ਠੀਕ ਆ, ਉਹਦਾ ਆਪਣਾ ਸੁਭਾਅ, ਕਿਸੇ ਦੇ ਸੁਭਾਅ ਨੂੰ, ਕਿਸੇ ਦੀ ਆਦਤ ਨੂੰ ਅਸੀਂ ਬਦਲ ਨਹੀਂ ਸਕਦੇ ਹੁੰਦੇ, ਛੁਡਵਾ ਵੀ ਨਹੀਂ ਸਕਦੇ ਹੁੰਦੇ।
ਹੂੰ।
ਪ੍ਰਭਜੋਤ ਦੇ ਬੱਚੇ ਜਵਾਨ ਹੁੰਦੇ ਆ, ਧੀ ਵੀ ਤੇ ਪੁੱਤ ਵੀ। ਜਦੋਂ ਜ਼ਿੰਦਗੀ ਦੀ ਗੱਡੀ ਬਿਲਕੁਲ ਲਾਈਨ ਤੇ ਆਉਂਦੀ ਆ, ਪਿਓ ਦਾ ਦੁੱਖ ਭੁੱਲਣ ਦੀ ਕੋਸ਼ਿਸ਼ ਕਰਦੀ ਆ, ਪ੍ਰਭਜੋਤ ਦੇ ਪਤੀ ਦੀ ਮੌਤ ਹੋ ਜਾਂਦੀ ਆ।
ਅੱਛਾ।
ਔਰ ਉਸ ਸਮੇਂ ਸਭ ਤੋਂ ਵੱਡਾ ਕਹਿਰ ਢਹਿੰਦਾ ਪ੍ਰਭਜੋਤ ਤੇ ਕਿ ਇੱਕੋ ਇੱਕ ਧੀ ਜਿਹਨੇ ਮਨਪਸੰਦ ਸਾਥੀ ਚੁਣਿਆ, ਸਭ ਕੁਝ ਵਧੀਆ ਹੋਇਆ, ਬੱਚੇ ਜਵਾਨ ਹੋ ਗਏ, ਸਿਰ ਤੋਂ ਪਤੀ ਤੁਰ ਗਿਆ, ਦੁੱਖਾਂ ਦਾ ਪਹਾੜ ਉੱਤੇ ਟੁੱਟ ਗਿਆ।
ਹੂੰ।
ਘਰਦਿਆਂ ਤੇ ਬਹੁਤ ਵੱਡਾ ਵਕਤ ਪੈ ਗਿਆ, ਮਾਂ ਵਿਧਵਾ, ਗਾਹਾਂ ਧੀ ਵਿਧਵਾ, ਬਹੁਤ ਔਖਾ ਹੋ ਗਿਆ।
ਹੂੰ।
ਗੁਰੀ ਉੱਥੇ ਗਿਆ, ਜਾ ਕੇ ਵਾਪਸ ਆ ਜਾ ਕਰੇ, ਪਰ ਆਪਣੀ ਭੈਣ ਕੋਲੇ ਨਹੀਂ ਰੁਕਿਆ।
ਅੱਛਾ।
ਕਾਲਜ ਤੋਂ ਲੈ ਕੇ ਵਿਆਹ ਤੱਕ, ਵਿਆਹ ਤੋਂ ਬੱਚਿਆਂ ਤੱਕ, ਉਹ ਤੋਂ ਅਗਲੀ ਉਮਰ ਦੇ ਜਿਹੜੇ ਦੋ ਦਹਾਕੇ ਸੀ, ਉਹਨਾਂ 'ਚ ਗੁਰੀ ਆਪਣੀ ਭੈਣ ਦੇ ਨਾਲ ਉਵੇਂ ਨਹੀਂ ਖੜਿਆ ਜਿਵੇਂ ਇੱਕ ਭਰਾ ਨੂੰ ਖੜਨਾ ਚਾਹੀਦਾ।
ਹੂੰ।
ਹਰ ਗੱਲ 'ਚ ਉਹਦਾ ਨੰਨਾ ਹੀ ਰਹਿੰਦਾ ਸੀ। ਪ੍ਰਭਜੋਤ ਪਤੀ ਦੀ ਮੌਤ ਤੋਂ ਬਾਅਦ ਇੰਨਾ ਕੁ ਹਾਰ ਗਈ ਸੀ, ਉਹਨੇ ਸਬਰ ਬਹੁਤ ਵੱਡਾ ਕਰ ਲਿਆ ਸੀ। ਪਹਿਲਾਂ ਬਾਪ ਦਾ ਤੁਰ ਜਾਣਾ, ਫਿਰ ਪਤੀ ਦਾ ਤੁਰ ਜਾਣਾ, ਕੋਲੇ ਦੋ ਬੱਚੇ ਰਹਿ ਗਏ।
ਗੁਰੀ ਘਰ ਦੇ ਕੰਮ ਸੰਭਾਲਦਾ, ਬਾਹਰ ਜਾਣ ਦੀਆਂ ਤਿਆਰੀਆਂ ਕਰਦਾ। ਸਾਰੇ ਲੋਕ ਪਿੰਡ 'ਚ ਅਫਸੋਸ ਕਰਨ ਆਉਂਦੇ ਵੀ ਭਾਈ ਜਵਾਈ ਤੁਰ ਗਿਆ, ਧੀ ਦਾ ਘਰ ਟੁੱਟ ਗਿਆ, ਚਾਹੇ ਬੱਚੇ ਜਵਾਨ ਆ ਪਰ ਧੀ ਤਾਂ ਵਿਧਵਾ ਹੋ ਗਈ। ਗੁਰੀ ਸਰਸਰੀ ਤੌਰ ਤੇ ਉਹਨਾਂ ਨਾਲ ਹਾਮੀ ਭਰਦਾ, ਚੁੱਪ ਕਰਕੇ ਬੰਦਿਆਂ 'ਚ ਬੈਠਦਾ, ਉੱਠ ਕੇ ਚਲਾ ਜਾਂਦਾ। ਗੁਰੀ ਨੇ ਲੋਕਾਂ ਨੂੰ ਅਹਿਸਾਸ ਕਰਾਤਾ ਸੀ ਵੀ ਉਹ ਪ੍ਰਭਜੋਤ ਨਾਲ ਆਉਣ ਵਾਲੇ ਸਮੇਂ 'ਚ ਰਿਸ਼ਤਾ ਨਹੀਂ ਰੱਖੂਗਾ।
ਹੂੰ।
ਪ੍ਰਭਜੋਤ ਦੀ ਮਾਂ ਬਿਲਕਦੀ ਸੀ ਵੀ ਮੇਰੀ ਇੱਕੋ ਡਿੰਗ ਰਹਿ ਗਈ, ਜੇ ਇਹਨੂੰ ਵੀ ਇਸ ਦਰ ਤੋਂ ਕਿਸੇ ਨੇ ਸੁੱਖ ਦਾ ਸੁਨੇਹਾ ਨਾ ਦਿੱਤਾ ਜਾਂ ਇਹਨੂੰ ਆਈ ਨੂੰ ਕਿਸੇ ਨੇ ਨਾ ਪੁੱਛਿਆ, ਸਾਡਾ ਜ਼ਿੰਦਗੀ 'ਚ ਹੋਇਆ ਨਾ ਹੋਇਆ ਇੱਕ ਬਰਾਬਰ ਆ। ਜਿਹੜੇ ਮਾਪੇ ਦੀ ਧੀ ਦੁਖੀ ਹੋਵੇ ਉਹਦਾ ਕੁੱਲ ਹੀ ਦੁਖੀ ਹੁੰਦਾ।
ਹੂੰ।
ਤਾਂ ਗੁਰੀ ਨੇ ਆਪਣੀਆਂ ਜਿੱਦਾਂ ਪੁਗਾਈਆਂ। ਬਾਈ ਤੇਈ ਸਾਲ ਦੇ ਰਿਸ਼ਤੇ ਦੇ ਵਿੱਚ ਪ੍ਰਭ ਦੇ ਨਾਲ ਉਹਨੇ ਸਿੱਧੇ ਮੂੰਹ ਗੱਲ ਨਹੀਂ ਕੀਤੀ। ਉਹਦੀ ਨਾ ਪ੍ਰਭ ਨੂੰ ਹਰੇਕ ਵਾਰ ਜਲੀਲ ਕਰਾਉਂਦੀ। ਪ੍ਰਭ ਦੇ ਪਤੀ ਕਰਮਜੀਤ ਦੇ ਤੁਰ ਜਾਣ ਤੋਂ ਬਾਅਦ ਉਹਨੇ ਆਪਦੇ ਬੱਚਿਆਂ ਵੱਲ ਧਿਆਨ ਲਾ ਲਿਆ। ਉਹਨੇ ਇਹ ਸੋਚ ਲਿਆ ਵੀ ਜਿਨ੍ਹਾਂ ਦੇ ਆਪਦੇ ਨਾਲ ਦੇ ਜੰਮੇ ਨਹੀਂ ਹੁੰਦੇ, ਸਰ ਤਾਂ ਉਹਨਾਂ ਦਾ ਵੀ ਜਾਂਦਾ, ਇਹ ਤਾਂ ਫੇਰ ਵੀ ਚਾਚੇ ਦਾ ਪੁੱਤ ਆ। ਪਰ ਪ੍ਰਭ ਨੇ ਕਦੇ ਫਰਕ ਨਹੀਂ ਸੀ ਕੀਤਾ। ਕਹਿੰਦੇ ਨੇ ਜਦੋਂ ਬੰਦਾ ਦੁੱਖ ਦੀ ਘੜੀ 'ਚ ਨਹੀਂ ਨਾ ਖੜਦਾ, ਉੱਥੇ ਕਿਸੇ ਵੀ ਰਿਸ਼ਤੇ ਨੂੰ ਨਾ ਦੇਣ ਨੂੰ ਦਿਲ ਨਹੀਂ ਕਰਦਾ ਹੁੰਦਾ। ਤੇ ਪ੍ਰਭ ਨੇ ਵੀ ਐਸਾ ਹੀ ਦੇਖਿਆ, ਐਸਾ ਕੁਝ ਉਹਦੇ ਨਾਲ ਹੋਇਆ। ਉਸ ਤੋਂ ਬਾਅਦ ਕੀ ਹੁੰਦਾ, ਪ੍ਰਭ ਦਾ ਬੱਚਾ ਜਵਾਨ ਹੋ ਜਾਂਦਾ, ਉਹਦਾ ਬੇਟਾ, ਉਹ ਬਾਹਰ ਜਾਣ ਦੀ ਤਿਆਰੀ ਕਰਦਾ। ਪ੍ਰਭਜੋਤ ਉਹਨੂੰ ਇਹ ਗੱਲ ਕਹਿੰਦੀ ਆ ਕਿ ਤੂੰ ਮੈਨੂੰ ਇਕੱਲਿਆਂ ਛੱਡ ਕੇ ਨਾ ਜਾਈਂ, ਮੈਥੋਂ ਮੇਰੇ ਬਾਪ ਦਾ ਤੇ ਤੇਰੇ ਬਾਪ ਦਾ ਦੁੱਖ ਅਜੇ ਘਟਿਆ ਨਹੀਂ ਮੇਰੇ ਤੋਂ, ਤੂੰ ਸਾਨੂੰ ਛੱਡ ਕੇ ਨਾ ਜਾਈਂ, ਆਪਾਂ ਇੱਥੇ ਰਹਿ ਕੇ ਪਰਿਵਾਰ ਪਾਲਣਾ।
ਹੂੰ।
ਪ੍ਰਭਜੋਤ ਦਾ ਲੜਕਾ ਸਲੱਗ ਹੁੰਦਾ, ਉਹ ਇਸ ਗੱਲ ਨੂੰ ਮੰਨ ਲੈਂਦਾ, ਉਹ ਇੱਧਰ ਹੀ ਜੌਬ ਲੈਂਦਾ।
ਅੱਛਾ।
ਆਪਣੇ ਬਾਪ ਦੀ ਤਰ੍ਹਾਂ ਸਰਕਾਰੀ ਜੌਬ ਤੇ ਹੁੰਦਾ। ਦੂਸਰੇ ਪਾਸੇ ਗੁਰੀ ਦਾ ਰਿਸ਼ਤਾ ਹੁੰਦਾ ਕਿਤੇ।
ਹੂੰ।
ਉਹਨੇ ਇਹ ਗੱਲ ਕਹੀ ਕਿ ਮੈਂ ਮੰਗਣੇ ਤੇ ਇਹੀ ਕੁੜੀ ਨੂੰ ਵਿਆਹ ਕੇ ਘਰੇ ਲਿਆਉਣਾ, ਮੈਂ ਕਿਸੇ ਨੂੰ ਨਹੀਂ ਬੁਲਾਉਣਾ।
ਅੱਛਾ।
ਗੁਰੀ ਨੇ ਇਹ ਫੈਸਲਾ ਤਾਂ ਲਿਆ ਕਿਉਂਕਿ ਉਹ ਪ੍ਰਭਜੋਤ ਨੂੰ ਆਪਣੇ ਵਿਆਹ 'ਚ ਬੁਲਾਉਣਾ ਨਹੀਂ ਸੀ ਚਾਹੁੰਦਾ।
ਹੂੰ।
ਪ੍ਰਭਜੋਤ ਦੀ ਮਾਂ ਨੇ ਫੋਨ ਕਰਕੇ ਦੱਸਿਆ ਵੀ ਇਦਾਂ ਕਰਕੇ ਗੁਰੀ ਨੂੰ ਰਿਸ਼ਤਾ ਆਇਆ, ਵੀ ਉਹ ਮੰਨ ਗਿਆ। ਪ੍ਰਭਜੋਤ ਨੇ ਹੱਥ ਬੰਨ੍ਹ ਕੇ ਕਿਹਾ ਵੀ ਉਹਦੀ ਜ਼ਿੰਦਗੀ ਸਲਾਮਤ ਹੋਣੀ ਚਾਹੀਦੀ ਆ, ਉਹਦਾ ਵਿਆਹ ਕਰੋ, ਕਿਸੇ ਨੂੰ ਨਾ ਬੁਲਾਇਓ, ਭਲਾ ਮੈਨੂੰ ਨਾ ਬੁਲਾਇਓ, ਪਰ ਗੁਰੀ ਵੀਰੇ ਦਾ ਵਿਆਹ ਕਰਕੇ ਤੁਸੀਂ ਘਰ ਵਸਾਓ, ਆਪਦਾ ਬੁਢਾਪਾ ਸੁਰੱਖਿਅਤ ਕਰੋ।
ਹੂੰ।
ਹੁਣ ਇੱਕ ਭੈਣ ਦਾ ਐਡਾ ਵੱਡਾ ਦਿਲ ਆ, ਜਿਹਨੇ ਇੰਨਾ ਕੁਝ ਹੋਣ ਤੋਂ ਬਾਅਦ ਵੀ ਭਰਾ ਦੀ ਜਲਾਲਤ ਵੀ ਸਹੀ, ਉਹਦੇ ਲਈ ਉਹਨੇ ਹਾਮੀ ਭਰਤੀ ਵੀ ਤੁਸੀਂ ਵਿਆਹ ਕਰੋ।
ਹੂੰ।
ਗੁਰੀ ਨੇ ਉਮਰ ਲੰਘਾ ਕੇ ਇੱਕ ਤਰ੍ਹਾਂ ਨਾਲ ਵਿਆਹ ਕਰਵਾਇਆ। ਚਲੋ ਚੰਗਾ ਪਰਿਵਾਰ ਸੀ, ਸਾਰਾ ਕੁਝ ਵਧੀਆ ਚੱਲਣ ਲੱਗ ਪਿਆ। ਇੱਧਰਲੇ ਪਾਸੇ ਡੇਢ ਸਾਲ ਬਾਅਦ ਗੁਰੀ ਦੇ ਘਰ ਬੇਟਾ ਹੁੰਦਾ, ਚੰਗੇ ਚਾਅ ਲਾਡ ਹੁੰਦੇ ਆ, ਸਭ ਕੁਝ ਹੁੰਦਾ, ਵਧੀਆ ਜਸ਼ਨ ਮਨਾਏ ਜਾਂਦੇ ਆ। ਸਾਰੇ ਕਹਿੰਦੇ ਵੀ ਭਾਈ ਹੁਣ ਤੇਰੀ ਦੇਹਲੀ ਵੱਧ ਗਈ, ਤੈਨੂੰ ਭੈਣ ਦੇ ਦਰ ਤੇ ਜਾਣਾ ਚਾਹੀਦਾ।
ਹੂੰ।
ਗੁਰੀ ਨਹੀਂ ਜਾਂਦਾ, ਆਪਣੀ ਮਾਸੀ ਦੇ ਪੁੱਤ ਨੂੰ ਉਹਦੇ ਘਰ ਭੇਜਦਾ ਪਤਾਸੇ ਦੇ ਕੇ। ਉਹ ਪਿੰਡ ਆਉਂਦੀ ਆ, ਆਪਦੀ ਮਾਂ ਵਾਲੇ ਕਮਰੇ 'ਚ ਬੈਠ ਕੇ ਦੁੱਖ ਸੁੱਖ ਕਰਕੇ ਚਲੀ ਜਾਂਦੀ ਆ। ਗੁਰੀ ਦੇ ਘਰ ਵਾਲੀ ਤਾਂ ਬੁਲਾਉਂਦੀ ਆ, ਪਰ ਗੁਰੀ ਆਪਦੀ ਭੈਣ ਨੂੰ ਨਹੀਂ ਬੁਲਾਉਂਦਾ, ਸਿਰਫ ਇਸ ਗੱਲ ਕਰਕੇ ਕਿ ਉਹਨੇ ਉਹਦੇ ਉਸ ਰਿਸ਼ਤੇ ਤੇ ਡਾਕਾ ਮਾਰਿਆ, ਜਦ ਕਿ ਪ੍ਰਭ ਨੂੰ ਇਸ ਗੱਲ ਦੀ ਕੋਈ ਖਬਰ ਨਹੀਂ ਸੀ।
ਹੂੰ।
ਹੁਣ ਤੁਸੀਂ ਇਹ ਵੇਖੋ ਵੀ ਉਧਰਲੇ ਪਾਸੇ ਪ੍ਰਭ ਦਾ ਜਵਾਨ ਪੁੱਤ ਸੜਕ ਹਾਦਸੇ 'ਚ ਮਾਰਿਆ ਜਾਂਦਾ।
ਅੱਛਾ।
ਕਿੱਡਾ ਵੱਡਾ ਕਹਿਰ ਢਹਿੰਦਾ। ਪਤੀ ਤੋਂ ਬਾਅਦ ਪੁੱਤ ਤੇ ਆਸਾਂ ਰਹਿ ਜਾਂਦੀਆਂ ਜ਼ਿੰਦਗੀ ਦੀਆਂ, ਤੇ ਪੁੱਤ ਵੀ ਨੌਜਵਾਨ ਤੁਰ ਜਾਂਦਾ। ਪ੍ਰਭ ਜੱਗ ਤੋਂ ਸਭ ਤੋਂ ਮਾੜੇ ਕਰਮ ਵਾਲੀ ਕਹਾਉਂਦੀ ਆ ਆਪਣੇ ਆਪ ਨੂੰ, ਕਿਉਂਕਿ ਸਾਰਾ ਕੁਝ ਚਲਾ ਜਾਂਦਾ, ਪਿਓ ਵੀ ਤੁਰ ਗਿਆ, ਪਤੀ ਵੀ ਤੁਰ ਗਿਆ, ਗਾਹਾਂ ਪੁੱਤ ਵੀ ਤੁਰ ਗਿਆ, ਜਿਹਦੇ ਸਿਰ ਤੇ ਬੁਢਾਪਾ ਕੱਟਣਾ ਸੀ।
ਗੁਰੀ ਜਿਹੜਾ ਸਾਰੀ ਉਮਰ ਆਪਣੀ ਭੈਣ ਨਾਲ ਸਿੱਧੇ ਮੂੰਹ ਗੱਲ ਨਹੀਂ ਸੀ ਕੀਤੀ, ਕਿਸੇ ਕਾਰਜ 'ਚ ਨਹੀਂ ਸੀ ਖੜਾ। ਜਦੋਂ ਲੋਕਾਂ ਨੂੰ, ਪਿੰਡ ਦਿਆਂ ਨੂੰ ਇਹ ਗੱਲ ਪਤਾ ਲੱਗੀ ਵੀ ਪ੍ਰਭਜੋਤ ਦਾ ਇੱਕੋ ਇੱਕ ਪੁੱਤ ਤੁਰ ਗਿਆ, ਤਾਂ ਉਹਨਾਂ ਨੇ ਗੁਰੀ ਨੂੰ ਕਿਹਾ ਵੀ ਅੱਜ ਦੁਨੀਆ ਇੱਧਰੋਂ ਉੱਧਰ ਹੋ ਜੇ, ਤੈਨੂੰ ਆਪਣੀ ਭੈਣ ਦਾ ਦੁੱਖ ਝੱਲਣਾ ਚਾਹੀਦਾ, ਉਹਦੇ ਸਿਰ ਤੇ ਹੱਥ ਰੱਖਣਾ ਚਾਹੀਦਾ।
ਹੂੰ
ਹੁਣ ਪ੍ਰਭ ਉਧਰਲੇ ਪਾਸੇ, ਜਿਹਨੇ ਇੰਨਾ ਸਬਰ ਕਰ ਲਿਆ ਸੀ, ਸਭ ਕੁਝ ਕਰ ਲਿਆ ਸੀ, ਉਹਦਾ ਰੋ ਰੋ ਕੇ ਬੁਰਾ ਹਾਲ ਸੀ। ਕੁੜੀ ਦਾ ਉਹਦੀ ਦਾ ਮੰਗਣਾ ਹੋ ਚੁੱਕਾ ਸੀ, ਉਹਦਾ ਵਿਆਹ ਕਰਨਾ ਸੀ। ਪ੍ਰਭ ਨੇ ਸਾਰੀ ਉਮਰ ਆਪਣੇ ਭਰਾ ਤੋਂ ਜਲਾਲਤ ਸਹੀ, ਇੰਨਾ ਉਹਦਾ ਕੀਤਾ, ਉਹਦੇ ਬਦਲ ਦੇ ਵਿੱਚ ਗੁਰੀ ਨੇ ਉਹਨੂੰ ਇੱਕ ਦਿਨ ਵੀ ਸੁੱਖ ਦਾ ਨਹੀਂ ਦਿੱਤਾ।
ਹੂੰ ਹੂੰ
ਜਦੋਂ ਪ੍ਰਭਜੋਤ ਦੇ ਪੁੱਤ ਦੀ ਮੌਤ ਹੋ ਜਾਂਦੀ ਆ, ਉਸ ਤੋਂ ਬਾਅਦ ਗੁਰੀ ਜਾਂਦਾ, ਬੰਦਿਆਂ 'ਚ ਬੈਠਦਾ, ਪਰ ਭੈਣ ਕੋਲੇ ਨਹੀਂ ਜਾਂਦਾ।
ਅੱਛਾ।
ਇਹ ਗੱਲ ਸਾਰੇ ਲੋਕਾਂ ਨੂੰ ਪਤਾ ਲੱਗ ਜਾਂਦੀ ਆ ਵੀ ਇਹਨਾਂ ਦਾ ਵਿਗਾੜ। ਕਈ ਲੋਕ ਕਹਿੰਦੇ ਵੀ ਇਦਾਂ ਦੇ ਜਾਣ ਨਾਲ ਤਾਂ ਬੰਦਾ ਨਾ ਹੀ ਜਾਵੇ।
ਹੂੰ
ਫੇਰ ਜਦੋਂ ਪ੍ਰਭਜੋਤ ਦੇ ਮੁੰਡੇ ਦਾ ਭੋਗ ਪੈਂਦਾ ਤਾਂ ਗੁਰੀ ਉਸ ਸਮੇਂ ਲੋਕਾਂ ਦੇ ਕਹਿਣ ਤੇ ਪ੍ਰਭਜੋਤ ਦੇ ਕੋਲ ਹੋ ਕੇ ਉਹਦੇ ਸਿਰ ਤੇ ਹੱਥ ਰੱਖਦਾ, ਉਹਨੂੰ ਕਹਿੰਦਾ ਵੀ ਕੋਈ ਨਾ, ਤੇਰੇ ਨਾਲ ਖੜੇ ਆ।
ਹੂੰ
ਇੰਨੇ ਸਾਲਾਂ ਦੇ ਵਿੱਚ ਪ੍ਰਭ ਨੂੰ ਆਪਣੇ ਭਰਾ ਦੇ ਮੂੰਹੋਂ ਸਿਰਫ ਇਸੇ ਗੱਲ ਦੀ ਉਡੀਕ ਸੀ ਕਿ ਅਸੀਂ ਤੇਰੇ ਨਾਲ ਆ। ਉਹਨੇ ਉਹ ਗੱਲ ਉਦੋਂ ਕਹੀ ਜਦੋਂ ਪ੍ਰਭ ਦਾ ਸਭ ਕੁਝ ਲੁੱਟਿਆ ਗਿਆ, ਨਾ ਅੱਗੇ ਨਾ ਪਿੱਛੇ। ਉਸ ਸਮੇਂ ਤੋਂ ਬਾਅਦ ਪ੍ਰਭ ਦੇ ਮੁੰਡੇ ਦਾ ਭੋਗ ਪੈਂਦਾ, ਗੁਰੀ ਵਾਪਸ ਆ ਜਾਂਦਾ। ਫੇਰ ਉਹਦੀ ਜ਼ਿੰਦਗੀ ਦੀ ਇੱਕ ਰੀਲ ਘੁੰਮਦੀ ਹੈ ਵੀ ਉਹਨੇ ਜ਼ਿੰਦਗੀ 'ਚ ਕੀ ਕੀਤਾ। ਪ੍ਰਭ ਦੇ ਪਹਿਲੇ ਕਾਰਜ ਤੋਂ ਲੈ ਕੇ ਅੰਤ ਤੱਕ ਉਹਨੇ ਕੋਈ ਉਹਦੇ ਨਾਲ ਸੁੱਖ ਦੀ ਹਾਮੀ ਨਹੀਂ ਸੀ ਭਰੀ, ਤੇ ਪ੍ਰਭ ਤੇ ਇੰਨੇ ਦੁੱਖ ਟੁੱਟ ਗਏ। ਸਾਰੇ ਲੋਕ ਕਹਿਣ ਲੱਗ ਗਏ, ਕਹਿੰਦੇ ਜੇ ਗੁਰੀ ਨੂੰ ਹੁਣ ਸ਼ਰਮ ਹੋਊਗੀ ਨਾ, ਤਾਂ ਇਹਨੂੰ ਲੋਕ ਲੱਜਾ ਲਈ ਭੈਣ ਨਾਲ ਖੜਨਾ ਪੈਣਾ।
ਹੂੰ
ਜਦੋਂ ਉਹਦੀ ਭੈਣ ਆਪਦੇ ਪੁੱਤ ਦਾ ਮਾਤਮ ਮਨਾ ਰਹੀ ਹੁੰਦੀ ਆ, ਤਾਂ ਗੁਰੀ ਉਹਨੂੰ ਜਾ ਕੇ ਕਹਿੰਦਾ ਵੀ ਜਿਹੜਾ ਕੁਝ ਹੋਣਾ ਸੀ ਹੋ ਗਿਆ, ਮੈਨੂੰ ਮਾਫ ਕਰ ਦੇ। ਉਸ ਟਾਈਮ ਪ੍ਰਭਜੋਤ ਦਿਲ ਤੇ ਪੱਥਰ, ਜਿਹੜੀ ਪਹਿਲਾਂ ਹੀ ਪੱਥਰ ਬਣ ਚੁੱਕੀ ਹੁੰਦੀ ਆ, ਦਿਲ ਤੇ ਪੱਥਰ ਰੱਖ ਕੇ ਇਹ ਗੱਲ ਕਹਿੰਦੀ ਆ ਵੀ ਭਰਾਵਾ, ਮੇਰੇ ਤੇਰੇ ਮੂਹਰੇ ਹੱਥ ਬੰਨੇ, ਤੂੰ ਆਪਣੀ ਜ਼ਿੰਦਗੀ ਵੇਖ।
ਹੂੰ
ਮੇਰਾ ਬਾਪ ਸਾਡੇ ਦੋਵਾਂ ਨੂੰ ਹੱਸਦਿਆਂ ਵੇਖਣਾ ਚਾਹੁੰਦਾ ਸੀ, ਵਰਤਦਿਆਂ ਵੇਖਣਾ ਚਾਹੁੰਦਾ ਸੀ, ਉਹ ਤੁਰ ਗਿਆ। ਮੇਰਾ ਬੰਦਾ ਤੇਰੇ ਹੱਥੋਂ ਜਲੀਲ ਹੋਇਆ। ਮੈਂ ਆਪਦੇ ਪੁੱਤ ਨੂੰ ਵੀ ਵਾਸਤੇ ਪਾਉਂਦੀ ਰਹੀ ਵੀ ਤੇਰਾ ਮਾਮਾ, ਕੋਈ ਗੱਲ ਨਹੀਂ, ਵਰਤਾਂਗੇ, ਹੋ ਜਾਂਦੀਆਂ। ਕਹਿੰਦੀ ਮੈਨੂੰ ਨਹੀਂ ਪਤਾ ਤੇਰੇ ਮਨ 'ਚ ਕੀ ਸੀ, ਪਰ ਮੈਂ ਸਾਰੀ ਉਮਰ ਜਲਾਲਤ ਸਹੀ ਆ ਤੇਰੀ, ਤੇਰਾ ਵਿਰੋਧ ਸਹਿਆ ਮੈਂ, ਮੈਂ ਸਭ ਕੁਝ ਲੁਟਾਤਾ।
ਹੂੰ
ਜਿਸ ਔਰਤ ਦਾ ਇੰਨਾ ਕੁਝ ਚਲਿਆ ਜਾਵੇ ਨਾ, ਉਹਨੂੰ ਫਿਰ ਨਾਲ ਦੇ ਜੰਮਿਆਂ ਦੀ ਵੀ ਕੋਈ ਪਰਵਾਹ ਨਹੀਂ ਹੁੰਦੀ।
ਹੂੰ
ਤਾਂ ਜਦੋਂ ਗੁਰੀ ਨੇ ਵਰਤਣ ਦਾ ਮਨ ਬਣਾਇਆ ਤਾਂ ਪ੍ਰਭਜੋਤ ਨੇ ਸਾਫ਼ ਜਵਾਬ ਦਿੱਤਾ ਵੀ ਅੱਗੇ ਮੇਰੇ ਕਰਮ ਆ, ਤੂੰ ਆਪਦਾ ਪਰਿਵਾਰ ਦੇਖ, ਮੈਨੂੰ ਕਿਸੇ ਦੇ ਕੋਈ ਸਹਾਰੇ ਦੀ ਲੋੜ ਨਹੀਂ ਹੈ।
ਹੂੰ
ਪ੍ਰਭ ਨੇ ਇੰਨਾ ਲੰਬਾ ਸਮਾਂ ਆਪਣੇ ਪੇਕਿਆਂ ਤੋਂ ਲੈ ਕੇ ਸਹੁਰਿਆਂ ਤੱਕ ਕੱਟ ਲਿਆ, ਚੰਗੇ ਰਿਸ਼ਤਿਆਂ ਨੂੰ ਜੱਗ ਤੋਂ ਜਾਂਦੇ ਵੇਖ ਲਿਆ, ਪਰ ਗੁਰੀ ਨੇ ਉਹਦੇ ਨਾਲ ਕਿਤੇ ਵੀ ਦੁੱਖ ਨਹੀਂ ਸੀ ਵੰਡਾਇਆ। ਜਦੋਂ ਉਹਦਾ ਸਾਰਾ ਕੁਝ ਉੱਜੜ ਗਿਆ, ਭਰਾ ਨੇੜੇ ਜਾਣ ਦੀ ਕੋਸ਼ਿਸ਼ ਕਰਦਾ, ਤਾਂ ਪ੍ਰਭ ਨੇ ਇੱਕ ਬੰਦਿਆਂ ਦੀ ਤਰ੍ਹਾਂ ਫੈਸਲਾ ਲਿਆ ਵੀ ਨਹੀਂ ਵੀਰੇ, ਤੂੰ ਆਪਣੀ ਜ਼ਿੰਦਗੀ ਦੇਖ, ਮੈਂ ਆਪਣੀ ਜ਼ਿੰਦਗੀ ਵੇਖੂੰਗੀ। ਹੁਣ ਕੀ ਰਹਿ ਗਿਆ ਮੇਰਾ ਜਿਹੜਾ ਤੂੰ ਸਾਂਭ ਲੇਗਾ?
ਹੂੰ
ਮੇਰੇ 'ਚ ਇੰਨੀ ਕੁ ਹਿੰਮਤ ਹੈਗੀ ਆ ਵੀ ਮੇਰੀ ਮੈਂ ਧੀ ਦੇ ਸਿਰ ਤੇ, ਜਵਾਈ ਦੇ ਸਿਰ ਤੇ ਟਾਈਮ ਕਟੀ ਕਰ ਲੂੰ, ਤੂੰ ਆਪਣਾ ਪਰਿਵਾਰ ਦੇਖ, ਤੇਰੀ ਸ਼ੁਰੂਆਤ ਹੋਈ ਆ, ਮੇਰਾ ਤਾਂ ਸਭ ਕੁਝ ਦਾਅ ਤੇ ਲੱਗ ਗਿਆ।
ਹੂੰ
ਗੁਰੀ ਨੂੰ ਉਸ ਸਮੇਂ ਧਰਤੀ ਵੇਲ ਨਹੀਂ ਦਿੰਦੀ ਕਿ ਭੈਣ ਨੇ ਇੰਨੇ ਬੰਦਿਆਂ 'ਚ ਜਵਾਬ ਦੇਤਾ ਵੀ ਤੂੰ ਆਪਦੀ ਜ਼ਿੰਦਗੀ ਦੇਖ, ਮੈਨੂੰ ਕਿਸੇ ਦੇ ਸਹਾਰੇ ਦੀ ਲੋੜ ਨਹੀਂ।
ਹੂੰ
ਕਿਉਂਕਿ ਇੱਕ ਨਿੱਕੀ ਜਿਹੀ ਗੱਲ ਜਾਂ ਕਹਿ ਦਿਓ ਕਿ ਜਿਹਨੂੰ ਈਗੋ ਹਰਟ ਹੋਈ, ਗੁਰੀ ਨੇ ਆਪਦੀ ਭੈਣ ਦੇ ਕਿਸੇ ਵੀ ਸੁੱਖ 'ਚ ਸਾਥ ਨਹੀਂ ਦਿੱਤਾ। ਲੋਕ ਲੱਜਾ ਖਾਤਰ ਜਦੋਂ ਜਾ ਕੇ ਖੜਾ ਤਾਂ ਉਦੋਂ ਉਹਦਾ ਸਭ ਕੁਝ ਉੱਜੜ ਚੁੱਕਾ ਸੀ। ਪ੍ਰਭਜੋਤ ਨੇ ਸਾਫ਼ ਜਵਾਬ ਦਿੱਤਾ ਸੀ ਵੀ ਉਹਨੂੰ ਕਿਸੇ ਸਹਾਰੇ ਦੀ ਲੋੜ ਨਹੀਂ।
ਹੂੰ।
ਜਿਉਂਦਿਆਂ ਜੀ ਜਦੋਂ ਤੁਸੀਂ ਕਿਸੇ ਦਾ ਸਾਥ ਨਹੀਂ ਦਿੰਦੇ, ਜਦੋਂ ਸਭ ਕੁਝ ਉੱਜੜ ਜਾਂਦਾ, ਉਦੋਂ ਬਾਅਦ ਜਾ ਕੇ ਕਬਰ ਤੇ ਰੋਣ ਵਾਲੀ ਗੱਲ ਹੋ ਜਾਂਦੀ ਆ। ਤਾਂ ਪ੍ਰਭਜੋਤ ਨੇ ਇੱਕ ਐਸਾ ਫੈਸਲਾ ਲਿਆ ਵੀ ਸਾਰਿਆਂ ਦੀਆਂ ਅੱਖਾਂ ਅੱਡੀਆਂ ਰਹਿ ਗਈਆਂ ਤੇ ਉਹਨਾਂ ਲੋਕਾਂ ਨੇ ਸਵੀਕਾਰ ਵੀ ਕੀਤਾ ਵੀ ਸਾਰੀ ਜ਼ਿੰਦਗੀ ਵਰਤਣ ਲਈ ਭੈਣ ਤੜਫਦੀ ਰਹੀ ਤੇ ਅੱਜ ਭਰਾ ਨੇ ਉਦੋਂ ਆ ਕੇ ਹਾਮੀ ਭਰੀ ਜਦੋਂ ਉਹਦੇ ਪੱਲੇ ਕੁਛ ਨਹੀਂ ਰਿਹਾ।
ਹੂੰ।
ਤੇ ਗੁਰੀ ਬਹੁਤ ਨਮੋਸ਼ੀ 'ਚ ਰਿਹਾ ਕਿ ਮੇਰੀ ਭੈਣ ਨੇ ਸਭ ਦੇ ਸਾਹਮਣੇ ਮੈਨੂੰ ਜਲੀਲ ਕੀਤਾ। ਤਾਂ ਉਹਨੇ ਲੋਕਾਂ ਨੂੰ ਕਿਹਾ ਕਿ ਹਾਂ, ਇਹ ਉਹਦਾ ਫੈਸਲਾ ਸੀ। ਉਹ ਕਹਿੰਦੇ ਵੀ ਉਹ ਸਾਰੀ ਉਮਰ ਬਿਲਕਦੀ ਰਹਿ ਗਈ, ਤੂੰ ਉਹਦਾ ਹਾਲ ਨਹੀਂ ਪੁੱਛਿਆ। ਤਾਂ ਭਰਾ ਦੀ ਇੱਕ ਅੜੀ ਸੀ ਕਿ ਭੈਣ ਦਾ ਵਿਆਹ ਨਹੀਂ ਹੋਣ ਦੇਣਾ, ਕਿਸੇ ਕਾਰਜ 'ਚ ਨਹੀਂ ਉਹਦੇ ਨਾਲ ਜਾ ਕੇ ਖੜਿਆ। ਜਦੋਂ ਭੈਣ ਦਾ ਸਭ ਕੁਝ ਉੱਜੜਦਾ, ਉਦੋਂ ਜਾ ਕੇ ਜਦੋਂ ਹਮਦਰਦੀ ਦਿੰਦਾ ਤਾਂ ਭੈਣ ਸਾਫ਼ ਇਨਕਾਰ ਕਰ ਦਿੰਦੀ ਹੈ ਕਿ ਨਹੀਂ, ਮੈਂ ਜਿੰਨੇ ਜੋਗੀ ਹਾਂ ਮੈਂ ਆਪਦੀ ਜ਼ਿੰਦਗੀ 'ਚ ਖੁਦ ਖੜੂੰਗੀ।
ਹੂੰ।
ਕਿਉਂਕਿ ਆਮ ਤੌਰ ਤੇ ਸਾਡੇ ਸਮਾਜ ਦੇ ਵਿੱਚ ਨਿੱਕੀਆਂ ਨਿੱਕੀਆਂ ਗੱਲਾਂ ਕਰਕੇ ਤਾਂ ਉਮਰ ਜਦੋਂ ਰੰਜਿਸ਼ਾਂ ਚੱਲਦੀਆਂ ਨੇ ਤਾਂ ਪਰਿਵਾਰ ਵੀ ਦਾਅ 'ਤੇ ਲੱਗਦੇ ਨੇ, ਤੇ ਦੂਸਰੇ ਪਾਸੇ ਬੰਦੇ ਦਾ ਜਦੋਂ ਮਨ ਬਦਲ ਜਾਂਦਾ ਫਿਰ ਲੋਕਾਂ ਦੀਆਂ ਸੁਣਨੀਆਂ ਤਾਂ ਪੈਂਦੀਆਂ ਨੇ, ਪਰ ਬੰਦਾ ਆਪਣਾ ਮਨ ਪਲਟਾ ਨਹੀਂ ਸਕਦਾ ਹੁੰਦਾ।
ਹੂੰ।
ਸੋ ਪਿਆਰੇ ਦਰਸ਼ਕੋ, ਸਾਡੇ ਸਮਾਜ ਵਿੱਚ, ਸਾਡੇ ਆਸ-ਪਾਸ ਰਿਸ਼ਤਿਆਂ ਨਾਤਿਆਂ ਦੇ ਵਿੱਚ ਕਈ ਵਾਰ ਨਿੱਕੀਆਂ ਨਿੱਕੀਆਂ ਗੱਲਾਂ ਖੁੰਦਕ ਬਣ ਜਾਂਦੀਆਂ, ਸਾਰੀ ਉਮਰ ਬੰਦਿਆਂ ਦੇ ਸਿਵਿਆਂ ਤੱਕ ਪਹੁੰਚਣ ਤੱਕ ਉਹ ਰੰਜਿਸ਼ਾਂ ਅੰਦਰ ਹੀ ਰਹਿ ਜਾਂਦੀਆਂ ਨੇ, ਪਰ ਕਿਸੇ ਨੂੰ ਅਸਲੀਅਤ ਨਹੀਂ ਪਤਾ ਹੁੰਦਾ। ਕਦੇ ਵੀ ਕਿਸੇ ਰਿਸ਼ਤੇ ਨੂੰ ਨਿਭਾਉਣਾ ਤਾਂ ਉਹਨੂੰ ਜਲਾਲਤ ਵਿੱਚ ਨਾ ਪਾਓ, ਜਿਵੇਂ ਅਸੀਂ ਆਮ ਤੌਰ ਤੇ ਦੇਖਦੇ ਹਾਂ ਰਿਸ਼ਤਿਆਂ 'ਚ ਕੁੜੱਤਣਾਂ ਭਰ ਜਾਂਦੀਆਂ ਨੇ। ਸੋ ਅਗਰ ਤੁਹਾਡੇ ਕੋਲ ਕੋਈ ਘਟਨਾ, ਕੋਈ ਕਿੱਸਾ ਹੈ ਤਾਂ ਤੁਸੀਂ ਸਾਡੇ ਨਾਲ ਸਾਂਝਾ ਕਰ ਸਕਦੇ ਹੋ। ਅਸੀਂ ਤੁਹਾਡੀ Kahani ਇਸ ਚੈਨਲ ਦੇ ਜ਼ਰੀਏ ਤੁਹਾਡੇ ਆਪਣਿਆਂ ਤੱਕ ਜ਼ਰੂਰ ਪਹੁੰਚਾਵਾਂਗੇ। ਜ਼ਿੰਦਗੀ ਜ਼ਿੰਦਾਬਾਦ।